ਔਰ ਲੋਕ ਸਾਨੂੰ ਕੀ ਕਹਿ ਰਹੇ ਕਿ ਯਾਰ ਨਹੀਂ, ਇਕੱਤੀ ਸੌ ਲੈਣਾ ਤੁਸੀਂ, ਇੱਕੀ ਸੌ ਲੈਣਾ, ਇਕੱਤੀ ਸੌ ਇੱਕੀ ਸੌ ਪੇਮੈਂਟ ਹੈ। ਦੇਖੋ ਤੁਸੀਂ, ਉਹੀ ਲੋਕ ਪੰਜ ਪੰਜ ਲੱਖ ਰੁਪਏ ਕਲਾਕਾਰਾਂ ਨੂੰ ਦੇ ਰਹੇ। ਅਗਰ ਸਾਨੂੰ ਕਿਤੇ ਨਾ ਕਿਤੇ ਕਿਸੇ ਦਾ ਫੋਨ ਆ ਜਾਂਦਾ ਨਾ ਕਿਸੇ ਪ੍ਰੋਗਰਾਮ ਦਾ ਵੀ, ਤੇ ਅਸੀਂ ਆਪਣੇ ਦਾਇਰੇ ਦੇ ਹਿਸਾਬ ਨਾਲ ਉਹਨਾਂ ਕੋਲ ਪੈਸੇ ਮੰਗਦੇ ਕਿ ਯਾਰ ਸਾਡਾ ਇੰਨੇ ਕੁ 'ਚ ਗੁਜ਼ਾਰਾ ਹੋ ਜਾਏਗਾ, ਹੈ ਨਾ।
ਤੁਸੀਂ ਕਦੋਂ ਬਹੁਤ ਜ਼ਿਆਦਾ ਟੁੱਟ ਗਏ ਸੀ?
ਮੈਂ ਜਦੋਂ ਸ਼ੋਅ ਤੋਂ ਬਾਅਦ ਵੀ ਮੇਰੇ ਨਾ ਜਿਹੜੇ ਹਾਲਾਤ ਕੁਛ ਇੱਦਾਂ ਦੇ ਬਣ ਗਏ ਸੀ, ਬੜੇ ਸਾਰੇ ਮੈਨੂੰ ਕੰਮ ਕਰਨੇ ਪਏ। ਚਲੋ ਆਪਣੇ ਲਈ ਤਾਂ ਬੰਦਾ ਕਰਦਾ ਹੀ ਹੈ ਨਾ।
ਹੂੰ ਜਿੱਦਾਂ ਜਿੱਦਾਂ ਕਿ
ਜਿੱਦਾਂ ਕਿ ਮੈਂ ਪਿੰਡਾਂ 'ਚ ਫੇਰੀ ਵੀ ਲਗਾਈ ਹੈ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ, ਦੇਖੀ ਕੁਝ ਮੂੰਹੋਂ ਨਾ ਤੂੰ ਬੋਲ ਪਈ, ਚੰਨ ਤਾਰਿਆਂ ਨੂੰ ਸੋਈ ਜਾਣ ਦੇ।
ਪੰਜਾਬੀ ਇੰਡਸਟਰੀ ਤੋਂ ਕੀ ਉਮੀਦਾਂ ਨੇ?
ਪੰਜਾਬੀ ਇੰਡਸਟਰੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਚੰਗੇ ਗਾਉਣ ਵਾਲਿਆਂ ਵੱਲ ਵੀ ਧਿਆਨ ਦਿਓ, ਵੀ ਤੁਹਾਨੂੰ ਅਸੀਂ ਸ਼ੋਜ਼ ਦੇਵਾਂਗੇ, ਤੁਹਾਨੂੰ ਅਸੀਂ ਫਲਾਨੀ ਜਗ੍ਹਾ ਲੈ ਕੇ ਜਾਵਾਂਗੇ, ਢਿੰਗੜੀ ਜਗ੍ਹਾ ਲੈ ਕੇ ਜਾਵਾਂਗੇ, ਬਾਹਰਲੇ ਸ਼ੋਅ ਲਗਾਵਾਂਗੇ ਤੁਹਾਡੇ।
ਨਹੀਂ ਪਤਾ।
ਕਿਸੇ ਨੇ ਨਹੀਂ ਪੁੱਛਿਆ ਸ਼ੋਅ ਖਤਮ ਹੋਇਆ ਤੂੰ ਕੌਣ ਤੇ ਮੈਂ ਕੌਣ, ਪੰਜਾਬੀ 'ਚ ਆਪਾਂ ਸਾਰੇ ਜਾਣਦੇ ਹੀ ਹਾਂ।
ਆਪਣੇ ਗੁਰੂ ਮਾਸਟਰ ਸਲੀਮ ਦੇ ਨਾਲ ਤੁਸੀਂ ਜੁੜ ਗਏ ਸੀ, ਹਨਾ?
ਹਾਂਜੀ।
ਉਹਨਾਂ ਦਾ ਸੁਭਾਅ ਐਕਚੁਅਲ ਦੇ ਵਿੱਚ ਗੁਰੂ ਦੇ ਰੂਪ ਦੇ ਵਿੱਚ ਕਿਹੋ ਜਿਹਾ? ਕਦੀ ਕੁੱਟ ਕੱਟ ਪਈ?
ਨਹੀਂ, ਕੁੱਟ ਨਹੀਂ ਕਦੀ ਪਈ, ਪਰ ਝਿੜਕਾਂ ਬਹੁਤ ਪਈ। ਨੀ ਤੂੰ ਗੱਡੀ ਬਹਿਣ ਵੇਲੇ, ਅਲਵਿਦਾ ਕਹਿਣ ਵੇਲੇ, ਪਿੱਛੇ ਮੁੜ ਕੇ ਨੀ ਵੇਖਿਆ ਨੀ ਭਾਵੇਂ ਹੋਏ, ਪਿੱਛੇ ਮੁੜ ਕੇ ਨੀ ਵੇਖਿਆ ਨੀ ਭਾਵੇਂ, ਨੀ ਗੱਡੀ ਵਿੱਚ ਤੂੰ ਵੀ ਰੋਵੇਂਗੀ।
ਤੋਂ ਜ਼ਿਆਦਾ ਖੁਸ਼ ਰਾਹੁਲ ਕਦੋਂ ਹੋਇਆ ਸੀ?
ਖੁਸ਼ ਮੈਂ ਸਭ ਤੋਂ ਜ਼ਿਆਦਾ ਉਦੋਂ ਹੋਇਆ ਕਿ ਜਿੱਦਣ ਮੈਨੂੰ ਫਾਈਨਲ 'ਚ ਜਗ੍ਹਾ ਮਿਲੀ ਉੱਥੇ। ਮੈਨੂੰ ਉਮੀਦ ਨਹੀਂ ਹੈਗੀ ਸੀ ਕਿ ਮੈਨੂੰ ਫਾਈਨਲ 'ਚ ਲੈ ਕੇ ਜਾਣਗੇ।
ਅੱਛਾ, ਉਮੀਦ ਕਿਉਂ ਨਹੀਂ ਸੀ?
ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ। ਇਕੱਤੀ ਸੌ ਇੱਕੀ ਸੌ ਵਾਲੀਆਂ ਗੱਲਾਂ ਭੁੱਲ ਜਾਓ, ਬਹੁਤ ਸਮਾਂ ਵੀਹ ਪੱਚੀ ਸਾਲ ਪਹਿਲਾਂ ਇੱਦਾਂ ਹੁੰਦਾ ਸੀ।
ਸਤਿ ਸ਼੍ਰੀ ਅਕਾਲ, Bmsnews ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਨਦੀਪ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਤੰਦਰੁਸਤ ਹੋਵੋਗੇ। ਸੋ ਅੱਜ ਅਸੀਂ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਹੈ, ਇਹ ਵੀਹ ਸੌ ਵੀਹ ਸੀਜ਼ਨ ਦੇ ਵਿੱਚ ਸਾਰੇਗਾਮਾ ਦਾ ਸੀਜ਼ਨ ਟੂ ਹੋਇਆ ਸੀ, ਪੰਜਾਬੀ ਸੀਜ਼ਨ ਸੀ, ਉਸ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ ਤੇ ਫਾਈਨਲਿਸਟ ਵੀ ਬਣੇ ਸੀ ਔਰ ਇਹਨਾਂ ਦੀ ਆਵਾਜ਼ ਬਾਕਮਾਲ ਹੈ ਤੇ ਇਹਨਾਂ ਦੀ ਕਹਾਣੀ ਉਨੀ ਹੀ ਦਿਲਚਸਪ ਹੈ। ਸਾਡੇ ਨਾਲ ਬੈਠੇ ਨੇ ਰਾਹੁਲ ਰੁਸਤਮ। ਰਾਹੁਲ ਜੀ, ਬਹੁਤ ਬਹੁਤ ਸਵਾਗਤ ਹੈ ਬੀਐਮਐਸ ਤੇ।
ਸਤਿ ਸ਼੍ਰੀ ਅਕਾਲ
ਜੀ। ਮੈਂ ਗੱਲ ਕੀਤੀ ਵੀਹ ਸੌ ਵੀਹ ਦੇ ਵਿੱਚ ਪੰਜਾਬੀ ਸੀਜ਼ਨ ਆਇਆ ਸੀ ਸਾਰੇਗਾਮਾ ਦਾ, ਉਸ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ ਸੀ ਔਰ ਫਾਈਨਲਿਸਟ ਵੀ ਰਹੇ ਸੀ। ਪਹਿਲਾਂ ਤਾਂ ਉਸ ਜਰਨੀ ਬਾਰੇ ਜਾਣਾਂਗੇ ਕਿ ਉਹ ਜਰਨੀ ਵਧੀਆ ਸੀ?
ਹਾਂਜੀ ਹਾਂਜੀ, ਬਿਲਕੁਲ ਮੈਂ ਦੱਸਣਾ ਚਾਹੁੰਦਾ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਪ੍ਰਣਾਮ, ਆਦਾਬ, ਜੈ ਮਾਤਾ ਦੀ। ਸੋ ਸਾਰੇਗਾਮਾ ਪਾ ਦੀ ਗੱਲ ਕਰਦੇ ਹਾਂ ਆਪਾਂ।
ਹੂੰ
ਸਾਰੇਗਾਮਾ ਪਾ ਦਾ ਇੱਕ ਪਲੇਟਫਾਰਮ ਬਹੁਤ ਵਧੀਆ ਸਾਨੂੰ ਮਿਲਿਆ ਉਹ ਇੱਦਾਂ ਸਬੱਬ ਬਣਿਆ ਕਿ ਮੇਰਾ ਦੋਸਤ ਹੈ ਇੱਕ ਸ਼ੁਭਮ ਲੋਧੀ ਫਿਲੌਰ ਤੋਂ,
ਅੱਛਾ ਜੀ। ਹੂੰ।
ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਯਾਰ ਵੀ ਇੱਦਾਂ ਇੱਦਾਂ ਇੱਕ ਪ੍ਰੋਗਰਾਮ ਚੱਲ ਰਿਹਾ ਹੈ ਅਤੇ ਆਪਾਂ ਟਰਾਈ ਕਰੀਏ। ਮੈਂ ਕਿਹਾ ਹਾਂ ਯਾਰ ਟਰਾਈ ਕਰ ਲੈਂਦੇ ਹਾਂ। ਉਹਨਾਂ ਨੇ ਚਲੋ ਮੈਨੂੰ ਨੰਬਰ ਦਿੱਤਾ, ਉਸ ਨੰਬਰ 'ਤੇ ਮੈਂ ਵੀਡੀਓਜ਼ ਗਾ ਕੇ ਪਾਈਆਂ, ਸਿਲੈਕਟ ਹੋ ਗਏ। ਚੰਡੀਗੜ੍ਹ ਗਏ, ਉੱਥੇ ਆਡੀਸ਼ਨ ਦਿੱਤਾ, ਉੱਥੋਂ ਪਾਸ ਹੋ ਗਏ। ਫਿਰ ਅਸੀਂ ਬੰਬੇ ਚਲੇ ਗਏ, ਬੰਬੇ ਫਿਰ ਸਟੂਡੀਓ ਰਾਊਂਡ ਚੱਲੇ ਔਰ ਬੜਾ ਅੱਛਾ ਮਾਹੌਲ ਉੱਥੇ, ਬੜਾ ਕੁਛ ਜਾ ਕੇ ਸਿੱਖਣ ਨੂੰ ਵੀ ਮਿਲਿਆ।
ਹੂੰ।
ਬੜੀਆਂ ਚੀਜ਼ਾਂ ਜਿਹੜੀਆਂ ਅਸੀਂ ਨਹੀਂ ਦੇਖੀਆਂ ਸੀ ਉਹ ਦੇਖੀਆਂ। ਬੜੇ ਬੜੇ ਕੈਮਰੇਜ਼, ਇੰਨੇ ਕੈਮਰੇ ਜਾ ਕੇ ਉੱਥੇ ਦੇਖੇ ਵੀ ਯਾਰ ਇੱਦਾਂ ਵੀ ਹੁੰਦਾ ਹੈ ਨਾ, ਬੜਾ ਕੁਛ ਦੇਖਿਆ ਜਿਹੜੀਆਂ ਚੀਜ਼ਾਂ ਨਹੀਂ ਦੇਖੀਆਂ ਸੀ ਔਰ ਬਹੁਤ ਜ਼ਿਆਦਾ ਵਧੀਆ ਲੱਗਿਆ ਉੱਥੇ ਜਾ ਕੇ, ਔਰ ਉਹ ਚੀਜ਼ਾਂ ਅੱਜ ਵੀ ਜ਼ਿਹਨ 'ਚ ਰਹਿੰਦੀਆਂ ਨੇ।
ਹੂੰ। ਮਤਲਬ ਜਰਨੀ ਵਧੀਆ ਸੀ ਔਰ ਜਿਹੜੀ ਚਕਾਚੌਂਧ ਨਹੀਂ ਦੇਖੀ ਸੀ ਉਹ ਰਾਹੁਲ ਨੇ ਦੇਖੀ। ਰਾਹੁਲ, ਤੁਹਾਡੀ ਅ- ਅਸਲ ਜ਼ਿੰਦਗੀ ਕਿਹੋ ਜਿਹੀ ਆ?
ਅਸਲ ਜ਼ਿੰਦਗੀ ਗੱਲ ਇੱਦਾਂ ਹੈ ਕਿ ਸਾਡਾ ਜਿਹੜਾ ਖਾਨਦਾਨੀ ਕੰਮ ਹੈ ਹੈਗਾ ਬੈੱਡਸ਼ੀਟ ਦਾ ਜੀ, ਹੈਂਡਲੂਮ ਦਾ, ਔਰ ਖਾਨਦਾਨੀ ਕੰਮ ਹੈ ਸਾਡਾ ਗਾਣਾ ਵਜਾਉਣਾ।
ਹੂੰ। ਅੱਛਾ, ਦੋਨੋਂ।
ਹਾਂਜੀ, ਸਾਡੇ ਦਾਦਾ ਜੀ ਗਾਉਂਦੇ ਸੀ, ਉਹਨਾਂ ਦੇ ਹੋਰ ਬ੍ਰਦਰ ਸਨ ਉਹ ਵੀ ਗਾਉਂਦੇ ਸੀ, ਉਹਨਾਂ ਨੂੰ ਗਾਉਣ ਦਾ ਸ਼ੌਕ ਸੀ।
ਹੂੰ। ਹੂੰ।
ਉਹਨਾਂ ਵਿੱਚੋਂ ਫਿਰ ਪੂਰੀ ਫੈਮਿਲੀ ਵਿੱਚੋਂ ਇਹ ਜਿਹੜਾ ਸਬੱਬ ਸਾਡੇ ਹਿੱਸੇ ਆਇਆ ਦੋਨਾਂ ਭਰਾਵਾਂ ਦੇ। ਅਸੀਂ ਦੋ ਬ੍ਰਦਰ ਹਾਂ, ਦੋਨੇ ਸਿੰਗਿੰਗ ਕਰਦੇ ਹਾਂ। ਔਰ ਸਾਡੇ ਮੰਮਾ ਨੂੰ ਵੀ ਸ਼ੌਕ ਹੈ ਸਿੰਗਿੰਗ ਦਾ, ਉਹ ਆਪਣੇ ਟਾਈਮ 'ਤੇ ਕਾਲਜ ਸਕੂਲ ਟਾਈਮ 'ਤੇ ਉਹ ਗਾਉਂਦੇ ਰਹੇ ਆ, ਔਰ ਉਹ ਜਿਹੜਾ ਇਹ ਸਬੱਬ ਸਾਡੇ ਹਿੱਸੇ ਆਇਆ ਜੀ।
ਹੂੰ। ਮਤਲਬ ਤਾਲੀਮ ਜੇ ਕਹੀਏ ਅ, ਸੰਗੀਤ ਦੀ ਤਾਂ ਪਰਿਵਾਰ ਚੋਂ ਹੀ ਮਿਲੀ ਹੈ, ਹਨਾ?
ਹਾਂਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਜਿੱਦਾਂ ਕ- ਦੱਸਿਆ ਕਿ ਬੈੱਡ ਸ਼ੀਟਸ ਦਾ ਤੁਹਾਡਾ ਕੰਮ ਆ, ਕਿ ਗਲੀਆਂ ਗਲੀਆਂ ਦੇ ਵਿੱਚ ਜਾ ਕੇ ਤੁਸੀਂ ਬੈੱਡ ਸ਼ੀਟਸ ਵੇਚਦੇ ਹੋ?
ਹਾਂਜੀ। ਹਾਂਜੀ ਬਿਲਕੁਲ, ਇਹ ਸਾਡਾ ਖਾਨਦਾਨੀ ਹੈ ਕੰਮ ਵੈਸੇ ਅਤੇ ਸਾਡੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ।
ਹੂੰ।
ਔਰ ਮੈਂ ਮੇਰਾ ਖਿਆਲ ਹੈ ਕਿ ਮੈਂ ਜਦੋਂ ਵੀਹ ਬਾਈ ਸਾਲ ਦਾ ਹੋਇਆ ਨਾ, ਉਦੋਂ ਜਾ ਕੇ ਮੈਂ ਮਤਲਬ ਆਉਣਾ ਜਾਣਾ ਸ਼ੁਰੂ ਕੀਤਾ ਆਪਣੇ ਡੈਡੀ ਜੀ ਨਾਲ।
ਅੱਛਾ।
ਜਦੋਂ ਕਿਤੇ ਮਤਲਬ ਲੋੜ ਪੈਂਦੀ ਫਿਰ ਜਾਣਾ ਵੀ ਪੈਂਦਾ, ਤੁਹਾਨੂੰ ਪਤਾ ਹੈ ਕਿ ਦੌਰ ਇੱਦਾਂ ਦਾ ਚੱਲ ਰਿਹਾ ਅਤੇ ਜਾਣਾ ਵੀ ਪੈਂਦਾ, ਔਰ ਮੈਂ ਉਹ ਵੀ ਕੰਮ ਕਰ ਲੈਂਦਾ ਜੀ।
ਹੁੰਦਾ ਹੈ, ਹੁੰਦਾ ਹੈ, ਹਾਂਜੀ ਬਿਲਕੁਲ। ਮਤਲਬ ਉੱਚੀ ਹੇਕ ਲਾਉਣ ਵਾਲਾ ਮੁੰਡਾ ਗਲੀਆਂ 'ਚ ਹੋਕਾ ਵੀ ਦਿੰਦਾ, ਇਹ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਮੈਂ ਹੋਕੇ ਦੀ ਗੱਲ ਕੀਤੀ, ਹੇਕ ਦੀ ਗੱਲ ਕੀਤੀ, ਤਾਂ ਇੱਕ ਗਾਣਾ ਸੁਣਨਾ ਤਾਂ ਬਣਦਾ।
ਹਾਂਜੀ ਬਿਲਕੁਲ ਬਿਲਕੁਲ। ਗਾਣਾ ਮੈਂ ਉਸ ਗਾਣੇ ਤੋਂ ਸ਼ੁਰੂ ਕਰਦਾ ਜਿਸ ਗਾਣੇ ਨਾਲ ਮੇਰਾ ਲਗਨ ਹੋਈ।
ਹੂੰ।
ਮੇਰੇ ਗੁਰੂ ਜੀ ਉਸਤਾਦ ਜਨਾਬ ਮਾਸਟਰ ਸਲੀਮ ਸਾਹਿਬ, ਉਹਨਾਂ ਦਾ ਇੱਕ ਗਾਣਾ ਆਇਆ ਸੀ, ਗੱਡੀ ਵਿੱਚ ਤੂੰ ਵੀ ਰੋਵੇਂਗੀ, ਯਾਰ ਰੋਣਗੇ ਕਿੱਕਰ ਦੀ ਛਾਵੇਂ।
ਹੂੰ। ਅੱਛਾ।
ਉਸ ਗਾਣੇ ਤੋਂ ਮੈਨੂੰ ਮਤਲਬ ਜ਼ਿਆਦਾ ਲਿਵ ਲੱਗੀ ਹੈ। ਮੈਂ ਸ਼ੁਰੂ ਕਰਦਾ ਦੋ ਬੋਲਾਂ ਨਾਲ।
ਜੀ।
ਹੂੰ ਆ ਸੱਜਣਾ ਰਲ ਇਕੱਠਿਆਂ ਬਈਏ ਤੇ ਵਿਛੋੜਿਆਂ ਨੂੰ ਅੱਗ ਲਾਈਏ, ਓ ਮਨਜ਼ੂਰ ਮੀਆਂ, ਗਮ ਦਿਲਾਂ ਵਿੱਚ ਵਸਦੇ ਤੇ ਕਿਤੇ ਵਿਛੜਿਆ ਨਾ ਮਰ ਜਾਈਏ। ਨੀ ਤੂੰ ਗੱਡੀ ਬਹਿਣ ਵੇਲੇ, ਅਲਵਿਦਾ ਕਹਿਣ ਵੇਲੇ, ਪਿੱਛੇ ਮੁੜ ਕੇ ਨੀ ਵੇਖਿਆ ਨੀ ਭਾਵੇਂ ਹੋਏ, ਪਿੱਛੇ ਮੁੜ ਕੇ ਨੀ ਵੇਖਿਆ ਨੀ ਭਾਵੇਂ, ਨੀ ਗੱਡੀ ਵਿੱਚ ਤੂੰ ਵੀ ਰੋਵੇਂਗੀ, ਯਾਰ ਰੋਣਗੇ ਕਿੱਕਰ ਦੀ ਛਾਵੇਂ, ਨੀ ਗੱਡੀ ਵਿੱਚ ਤੂੰ ਵੀ ਰੋਵੇਂਗੀ, ਵੈਰ ਨੇ ਗੱਡੀ ਵਿੱਚ ਤੂੰ ਵੀ ਰੋਵੇਂਗੀ।
ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ।
Thank you
ਔਰ ਤੁਸੀਂ ਗੱਲ ਕੀਤੀ ਮਾਸਟਰ ਸਲੀਮ ਹੁਣਾਂ ਦੀ ਕਿ ਤੁਸੀਂ ਤੁਹਾਡੇ ਗੁਰੂ ਨੇ।
ਜੀ।
ਔਖਾ ਹੋ ਜਾਂਦਾ ਗੁਰੂ ਲੱਭਣਾ ਹੈ ਨਾ ਕਈ ਵਾਰੀ, ਤੇ ਉਹਨਾਂ ਨਾਲ ਮੁਲਾਕਾਤ ਕਿਵੇਂ ਹੋਈ ਤੁਹਾਡੀ?
ਹਾਂਜੀ, ਬਿਲਕੁਲ। ਉਹਨਾਂ ਨਾਲ ਮੁਲਾਕਾਤ ਵੀ ਸਾਡੇ ਬਜ਼ੁਰਗਾਂ ਤੋਂ ਹੀ, ਮਤਲਬ ਸਾਡੇ ਬਜ਼ੁਰਗਾਂ ਦਾ ਉਹਨਾਂ ਦੇ ਬਜ਼ੁਰਗਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ, ਸਾਂਝ ਸੀ ਕਾਫੀ ਸਾਲਾਂ ਤੋਂ ਹੀ, ਜਦੋਂ ਗੁਰੂ ਜੀ ਵੀ ਛੋਟੇ ਸੀ ਅਤੇ ਉਹਨੂੰ, ਹਾਂਜੀ, ਬਹੁਤ ਸਾਲਾਂ ਤੋਂ ਹੀ ਉਹਨਾਂ ਨਾਲ ਸਾਂਝ ਸੀ।
ਸਾਂਝ ਸੀ। ਅੱਛਾ। ਹੂੰ
ਔਰ ਮੇਰੇ ਨਾਨਕਾ ਫੈਮਿਲੀ ਦੇ ਬਿਲਕੁਲ ਕਲੋਜ਼ ਰਹਿੰਦੇ ਨੇ ਜਲੰਧਰ।
ਹੂੰ ਹੂੰ
ਉੱਥੇ ਮੇਰੇ ਮਾਮਾ ਜੀ ਨੇ, ਰਫੀਕ ਹੈ ਉਹਨਾਂ ਦਾ ਨਾਮ ਹੈ, ਕਟਿੰਗ ਦਾ ਕੰਮ ਉਹਨਾਂ ਦਾ ਬੜਾ ਅੱਛਾ ਹੈ ਇੱਥੇ ਜਲੰਧਰ 'ਚ।
ਅੱਛਾ ਜੀ। ਹੂੰ
ਔਰ ਮੇਰੇ ਮਾਮਾ ਜੀ ਨੂੰ ਪਤਾ ਸੀ ਕਿ ਸਲੀਮ ਜੀ ਨਾਲ ਇਸ ਬੱਚੇ ਦੀ ਲਗਨ ਬਹੁਤ ਹੈ ਅਤੇ ਸਲੀਮ ਜੀ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਬੈਠਣਾ, ਉੱਠਣਾ, ਖਾਣਾ ਪੀਣਾ ਇੱਕ ਸੀ।
ਅੱਛਾ।
ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਕਿ ਯਾਰ ਮੇਰਾ ਭਾਣਜਾ ਆ ਅਤੇ ਉਹ ਤੁਹਾਨੂੰ ਬਹੁਤ ਪਿਆਰ ਕਰਦਾ ਅਤੇ ਯਾਰ ਉਸ ਬੱਚੇ ਨਾਲ ਫੋਨ 'ਤੇ ਗੱਲ ਕਰੀ ਯਾਰ।
ਹੂੰ
ਅਤੇ ਮਾਮਾ ਜੀ ਨੇ ਫਿਰ ਮੇਰੀ ਉਹਨਾਂ ਨਾਲ ਗੱਲ ਕਰਾਈ। ਮੈਂ ਫਿਰ ਗਾਣਾ ਉੱਥੇ ਉਹਨਾਂ ਨੂੰ ਸੁਣਾਇਆ ਸੀ ਔਰ ਉਸ ਟਾਈਮ 'ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਯਾਰ ਮੈਂ ਇਹੀ ਸੋਚਦਾ ਰਿਹਾ ਕਿ ਸ਼ਾਇਦ ਇਹ ਗਾਣਾ ਮੈਂ ਹੀ ਗਾ ਸਕਦਾ ਜਾਂ ਮੇਰੇ ਤੋਂ ਵਧੀਆ ਹੋਰ ਕੋਈ ਨਹੀਂ ਗਾ ਸਕਦਾ, ਤੁਸੀਂ ਬੇਟੇ ਬਹੁਤ ਅੱਛਾ ਗਾਇਆ, ਮੈਨੂੰ ਬਹੁਤ ਅੱਛੀ ਬਲੈਸਿੰਗ ਦਿੱਤੀ ਉਹਨਾਂ ਨੇ।
ਉਹ ਇਹੀ ਗਾਣਾ ਤਾਂ ਨਹੀਂ ਸੀ ਜਿਹੜਾ ਤੁਸੀਂ ਸਾਨੂੰ?
ਹਾਂਜੀ, ਮੈਂ ਜਿਹੜਾ ਸੁਣਾ ਕੇ ਹਟਿਆ ਇਹੀ ਗਾਣਾ ਸੀ, ਉਦੋਂ ਆਇਆ ਹੀ ਆਇਆ ਸੀ ਗਾਣਾ ਅਤੇ ਬਹੁਤ ਜ਼ਿਆਦਾ ਪਿਆਰ ਉਹਨਾਂ ਨੇ ਦਿੱਤਾ।
ਅੱਛਾ। ਹੂੰ ਹੂੰ
ਫਿਰ ਮੈਨੂੰ ਮਾਮਾ ਜੀ ਨੇ ਫਿਰ ਉਹਨਾਂ ਨਾਲ ਮਿਲਾਇਆ।
ਅੱਛਾ, ਮਾਮਾ ਜੀ ਦੇ ਥਰੂ ਤੁਸੀਂ ਉਹਨਾਂ ਨੂੰ ਮਿਲੇ।
ਹਾਂਜੀ, ਬਿਲਕੁਲ ਬਿਲਕੁਲ।
ਸ਼ੌਂਕ ਤੁਹਾਨੂੰ ਕ੍ਰਿਕਟ ਦਾ ਸੀ ਤੇ ਗਾਇਕੀ, ਜਦੋਂ ਨਾ ਬੱਚੇ ਨੂੰ ਸ਼ੌਂਕ ਹੁੰਦਾ, ਉਹ ਬੰਦਾ ਕਹਿੰਦਾ, ਬੱਚਾ ਕਹਿੰਦਾ ਮੈਂ ਆਪਣਾ ਸ਼ੌਂਕ ਪੂਰਾ ਕਰਨਾ, ਫਿਰ ਕ੍ਰਿਕਟ ਕਿਉਂ ਛੱਡਿਆ ਤੇ ਇਸ ਲਾਈਨ ਨੂੰ ਕਿਉਂ ਚੁਣਿਆ?
ਹਾਂਜੀ, ਬਿਲਕੁਲ ਕ੍ਰਿਕਟ। ਐਕਚੁਅਲ 'ਚ ਮੈਨੂੰ ਇਹੀ ਸੀ ਕਿ ਮੈਂ ਬਹੁਤ ਅੱਛਾ ਕ੍ਰਿਕਟਰ ਬਣਾਂਗਾ ਔਰ ਮੈਂ ਆਪਣੇ ਏਰੀਏ ਦੇ ਵਿੱਚ ਬਹੁਤ ਅੱਛਾ ਪਲੇਅਰ ਸੀ, ਬੜੀ ਦੂਰ ਦੂਰ ਜਾ ਕੇ ਖੇਡਦੇ ਸੀ ਔਰ ਬੜਾ ਅੱਛਾ ਨਾਮ ਬਣਾਇਆ ਸੀ ਕ੍ਰਿਕਟ ਦੇ ਵਿੱਚ।
ਹੂੰ ਹੂੰ ਹੂੰ
ਔਰ ਜਿਹੜਾ ਇਹ ਗਾਣਾ ਵਜਾਣਾ, ਇਹ ਤਾਂ ਚਲੋ ਕੁਦਰਤੀ ਸਾਡੇ ਮਤਲਬ ਹੈ ਸੀ ਅੰਦਰ, ਹੈ ਨਾ, ਚੱਲਦੀ ਸੀ ਗੱਲ। ਔਰ ਫਿਰ ਸਮੇਂ ਦੇ ਹਿਸਾਬ ਨਾਲ ਜਦੋਂ ਸਮਾਂ ਆਉਂਦਾ ਗਿਆ ਔਰ ਜਿੱਦਾਂ ਮੈਂ ਲੱਗਾ ਰਹਿੰਦਾ ਸੀ ਗਾਉਣ ਵਜਾਉਣ, ਔਰ ਫਿਰ ਬੜੇ ਸਾਰੇ ਮੈਨੂੰ ਦੋਸਤ ਭਰਾਵਾਂ ਨੇ ਕਿਹਾ ਕਿ ਯਾਰ ਤੂੰ ਸਿੰਗਿੰਗ ਵੱਲ ਜ਼ਿਆਦਾ ਧਿਆਨ ਦੇ।
ਪਰ ਉਹ ਚੀਜ਼ ਮੇਰੇ ਮਤਲਬ ਬਹੁਤ ਜ਼ਿਆਦਾ ਮੈਨੂੰ ਸ਼ੌਕ ਸੀ ਕ੍ਰਿਕਟ ਦਾ। ਹੌਲੀ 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 ਸਮਾਂ ਪੈਂਦਾ ਗਿਆ ਵੀ ਮੇਰੇ ਬ੍ਰਦਰ ਹੈ ਮੇਰੇ ਤੋਂ ਵੱਡੇ, ਉਹ ਵੀ ਗਾਉਂਦੇ ਨੇ।
ਅੱਛਾ।
ਉਹਨਾਂ ਨੇ ਵੀ ਮੈਨੂੰ ਕਿਹਾ, ਕਹਿੰਦੇ ਯਾਰ ਤੂੰ ਇੱਦਾਂ ਕਰ ਵੀ ਰਿਆਜ਼ ਕਰਿਆ ਕਰ ਅਤੇ ਸਿੰਗਿੰਗ ਵੱਲ ਜ਼ਿਆਦਾ ਧਿਆਨ ਦੇ। ਚਲੋ ਫਿਰ ਮੈਂ ਇੱਦਾਂ ਆਉਣਾ ਜਾਣਾ ਉਹਨਾਂ ਨਾਲ ਵੀ ਸ਼ੁਰੂ ਕੀਤਾ।
ਹੂੰ।
ਉਹ ਉਸਤਾਦ ਪੂਰਨ ਸ਼ਾਹਕੋਟੀ ਸਾਹਿਬ ਦੇ ਸ਼ਾਗਿਰਦ ਨੇ।
ਅੱਛਾ।
ਹਾਂਜੀ, ਅਤੇ ਬਸ ਇੱਦਾਂ ਹੀ ਉਹਨਾਂ ਨਾਲ ਫਿਰ ਦੋਨਾਂ ਭਰਾਵਾਂ ਨੇ ਅਸੀਂ ਲੱਗ ਗਏ, ਸ਼ੁਰੂ ਹੋ ਗਏ ਪ੍ਰੋਗਰਾਮਾਂ 'ਤੇ ਆਉਣਾ ਜਾਣਾ ਸ਼ੁਰੂ ਕੀਤਾ। ਬਸ ਇੱਦਾਂ ਹੀ ਸਟੈਪ ਬਾਈ ਸਟੈਪ ਬਾਈ ਫਿਰ ਇੱਦਾਂ।
ਪਹਿਲਾ ਪ੍ਰੋਗਰਾਮ ਕਿੰਨੀ ਉਮਰ ਦੇ ਵਿੱਚ ਲਾਇਆ ਸੀ ਤੁਸੀਂ?
ਮੈਂ ਕੋਈ ਬਾਰਾਂ ਕੁ ਸਾਲ ਦਾ ਸੀ, ਸਾਡੇ ਉੱਥੇ ਬਿਆਸ ਸੀ, ਜਾਗਰਣ ਸੀ।
ਅੱਛਾ।
ਹਾਂਜੀ, ਅਸੀਂ ਉਹ ਦੋਨਾਂ ਭਰਾਵਾਂ ਨੇ ਮਤਲਬ ਰਲ ਕੇ ਕੀਤਾ ਸੀ ਜਾਗਰਣ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਤੁਸੀਂ ਬਹੁਤ ਸੁਰੀਲੇ ਗਾਇਕ ਹੋ। ਅੱਜ ਦੇ ਟਾਈਮ ਅੱਜ ਦੇ ਟਾਈਮ ਦੀ ਗੱਲ ਕਰਾਂ, ਅੱਜ ਦੇ ਸਮੇਂ ਦੀ ਗੱਲ ਕਰਾਂ ਤਾਂ ਸੁਰੀਲੇ ਗਾਇਕ ਬਹੁਤ ਘੱਟ ਵੀ ਸੁਣਨ ਨੂੰ ਮਿਲਦੇ, ਹਾਲਾਂਕਿ ਬਹੁਤ ਸੁਰੀਲੇ ਗਾਇਕ ਹੈਗੇ ਨੇ, ਪਰ ਸੁਰੀਲੀ ਗਾਇਕੀ ਬਹੁਤ ਘੱਟ ਦੇਖਣ ਸੁਣਨ ਨੂੰ ਮਿਲ ਰਹੀ ਹੈ।
ਹਾਂਜੀ, ਬਿਲਕੁਲ। ਪਤਾ ਨਹੀਂ ਹੈ, ਮੈਂ ਕਈ ਵਾਰੀ ਪਰੇਸ਼ਾਨ ਅਸੀਂ ਹੋ ਜਾਂਦੇ ਹਾਂ ਸੋਚ ਸੋਚ ਕੇ ਯਾਰ ਕਿ ਦੌਰ ਕਿੱਧਰ ਨੂੰ ਜਾ ਰਿਹਾ ਹੈ।
ਹੂੰ।
ਆਪਾਂ ਮਾੜਾ ਨਹੀਂ ਕਿਸੇ ਨੂੰ ਵੀ ਕਹਿੰਦੇ ਕਿ ਯਾਰ ਉਹ ਇੱਦਾਂ ਨਹੀਂ ਇੱਦਾਂ, ਪਰ ਗੱਲ ਇੱਦਾਂ ਹੈ ਕਿ ਯਾਰ ਜਿਹੜੀ ਸੁਰ 'ਚ ਗਾਉਣ ਵਾਲੇ ਬੰਦੇ, ਜਿਹੜੇ ਸੁਰੀਲਾ ਗਾਉਣ ਵਾਲੇ ਆ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਔਰ ਪੱਚੀ ਤੋਂ ਤੀਹ ਸਾਲ ਤਾਂ ਮੈਨੂੰ ਹੋ ਗਏ ਇਸ ਲਾਈਨ ਦੇ ਵਿੱਚ, ਔਰ ਪਤਾ ਨਹੀਂ ਮੈਂ ਕਿੰਨੇ ਵੱਡੇ ਵੱਡੇ ਆਰਟਿਸਟਾਂ ਨਾਲ ਕੰਮ ਕਰ ਚੁੱਕਾ ਹਾਂ, ਪਰ ਫਿਰ ਵੀ ਮੈਂ ਪਿੱਛੇ ਹੀ ਹਾਂ।
ਕਿਉਂ, ਕੀ ਲੱਗਦਾ ਹੈ ਕਿ ਨਾਮ ਫੇਮ ਕਿਉਂ ਨਹੀਂ ਮਿਲ ਰਿਹਾ?
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਿਆਂ ਕਿਸੇ ਨੂੰ ਪ੍ਰਮੋਟ ਕਰਨਾ ਨਾ, ਸਾਨੂੰ ਅੱਛਾ ਕੋਈ ਪ੍ਰਮੋਟਰ ਨਹੀਂ ਮਿਲਿਆ, ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ ਜਿੱਦਾਂ ਕਰਨੀ ਚਾਹੀਦੀ ਹੈ।
ਹੂੰ।
ਸਭ ਤੋਂ ਵੱਡੀ ਗੱਲ ਜਿਹੜੀ ਹੈ, ਫੈਮਿਲੀ ਦੀ ਸਪੋਰਟ ਤਾਂ ਹਮੇਸ਼ਾ ਹੀ ਰਹੀ ਹੈ ਔਰ ਰਹੇਗੀ, ਪਰ ਕਈ ਵਾਰ ਇੱਦਾਂ ਹੁੰਦਾ ਆ ਕਿ ਕਹਿੰਦੇ ਹੁੰਦੇ ਆ ਵੀ ਬੇੜੀ ਦੇ ਨਾਲ ਕਿੱਲ ਵੀ ਤਰ ਜਾਂਦਾ, ਲੋਹੇ ਦੀ ਚੀਜ਼ ਹੁੰਦੀ ਹੈ, ਤੁਹਾਨੂੰ ਪਤਾ ਹੈ ਨਾ, ਕਿ ਮਤਲਬ ਇੱਦਾਂ ਦਾ ਸਾਨੂੰ ਕਿਸੇ ਨੇ ਨਹੀਂ ਮਤਲਬ ਅੱਗੇ ਕਰਕੇ ਕੀਤਾ, ਨਹੀਂ ਫੜ ਕੇ ਵੀ ਯਾਰ ਇਸ ਬੱਚੇ ਨੂੰ ਵੀ ਮੌਕਾ ਦਿਓ ਜਾਂ ਇੱਦਾਂ ਕੁਛ। ਅਸੀਂ ਜੋ ਵੀ ਕੀਤਾ ਆਪਣੇ ਬਲਬੂਤੇ 'ਤੇ ਕੀਤਾ ਹੈ।
ਹੁਣ ਤੁਸੀਂ ਕਿਹਾ ਕਿ ਮੈਂ ਬਹੁਤ ਸਾਰੇ ਸਿੰਗਰਸ ਦੇ ਨਾਮ ਨਾਲ ਕੰਮ ਕੀਤਾ ਨਾ, ਬਹੁਤ ਵੱਡੇ ਕਲਾਕਾਰਾਂ ਦੇ ਨਾਲ ਕੰਮ ਕੀਤਾ, ਅਸੀਂ ਉਹਨਾਂ ਦੇ ਨਾਮ ਜਾਣ ਸਕਦੇ ਹਾਂ?
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ। ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਵੱਡੇ ਭਾਅ ਜੀ ਨੇ, ਰਿਸਪੈਕਟਡ ਕਾਕਾ ਜੋਗੀ ਜੀ, ਰਕੇਸ਼ ਕੁਮਾਰ ਕਾਕਾ ਜੀ ਵੀ ਕਹਿੰਦੇ ਨੇ, ਉਹਨਾਂ ਦਾ ਮਿਊਜ਼ੀਕਲ ਲਾਈਨ 'ਚ ਬਹੁਤ ਵੱਡਾ ਨਾਮ ਹੈ। ਢੋਲ ਪਲੇਅਰ ਨੇ, ਢੋਲ ਦੇ ਬਹੁਤ ਵੱਡਾ ਨਾਮ ਹੈ ਉਹਨਾਂ ਦਾ, ਅਤੇ ਉਹਨਾਂ ਨਾਲ ਮੇਰੀ ਬੜੀ ਸਾਂਝ ਹੈ, ਉਹ ਮੈਨੂੰ ਬਹੁਤ ਪਿਆਰ ਕਰਦੇ ਨੇ।
ਹੂੰ।
ਉਹਨਾਂ ਨੇ ਪਹਿਲੀ ਵਾਰ ਮੈਨੂੰ ਬੰਟੀ ਬੈਂਸ ਪ੍ਰੋਟੈਕਸ਼ਨ ਦੇ ਨਾਲ ਜੋੜਿਆ। ਉਹਨਾਂ ਨਾਲ ਫਿਰ ਮੈਂ ਜੋਰਡਨ ਸੰਧੂ ਭਾਅ ਜੀ, ਜੈਨੀ ਜੌਹਲ ਜੀ, ਗੀਤਾਜ ਬਿੰਦਰਖੀਆ ਭਾਅ ਜੀ, ਉਹਨਾਂ ਨਾਲ ਮੈਂ ਸੱਤ ਤੋਂ ਅੱਠ ਸਾਲ ਕੰਮ ਕੀਤਾ ਜੀ।
ਅੱਛਾ।
ਜੀ, as a back chorus.
ਤੇ ਹਾਂਜੀ ਹਾਂਜੀ, ਪਰ ਕਿਉਂ ਫਿਰ ਵੀ ਕਿਉਂ ਤੁਹਾਡੀ ਬਾਂਹ ਕਿਸੇ ਨੇ ਨਹੀਂ ਫੜੀ? ਮਤਲਬ ਕਹਿ ਦਿੱਤਾ ਜਾਂਦਾ ਹੈ ਕਿ ਜਦੋਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਰ ਜਾਂਦਾ ਬੰਦਾ, ਹੈ ਨਾ, ਪਰ ਫਿਰ ਰਾਹੁਲ ਅੱਗੇ ਕਿਉਂ ਨਹੀਂ ਆਇਆ?
ਹਾਂਜੀ, ਬਿਲਕੁਲ ਬਿਲਕੁਲ। ਬਸ ਇਹ ਅੱਲਾ ਨਾਲ ਹੀ ਸਾਡਾ ਗਿਲਾ ਸ਼ਿਕਵਾ ਰਹਿੰਦਾ ਹੈ ਕਿ ਜੇ ਮਾਲਕਾ ਸਾਨੂੰ ਇਸ ਲਾਈਨ 'ਚ ਪਾਇਆ ਤਾਂ ਕੁਛ ਨਾ ਕੁਛ ਹੋਣਾ ਚਾਹੀਦਾ ਹੈ। ਕਈ ਵਾਰੀ ਟੁੱਟ ਵੀ ਜਾਂਦੇ ਅਸੀਂ ਯਾਰ ਵੀ ਛੱਡੋ ਯਾਰ।
ਮੈਂ ਇਹ ਪੁੱਛਣ ਲੱਗੀ ਸੀ ਕਿ ਕਦੀ ਹੋਇਆ ਰਾਹੁਲ ਟੁੱਟਿਆ ਹੋਵੇ ਕਿ ਮੈਂ ਇੰਨਾ ਸੋਹਣਾ ਗਾਉਣਾ ਹੈ ਤੇ ਮੈਨੂੰ ਪਹਿਚਾਣ ਨਹੀਂ ਮਿਲ ਰਹੀ?
ਹਾਂਜੀ, ਬਿਲਕੁਲ, ਬਹੁਤ ਵਾਰੀ ਟੁੱਟੇ ਵੀ ਹਾਂ ਔਰ ਕਈ ਵਾਰੀ ਫਿਰ ਸੋਚੀਦਾ ਯਾਰ, ਜਦੋਂ ਕਿਸੇ ਨੂੰ ਗਾਉਂਦੇ ਦੇਖੀਦਾ ਫਿਰ ਜਨੂੰਨ ਆਉਂਦਾ ਕਿ ਯਾਰ ਨਹੀਂ ਨਹੀਂ, ਛੱਡਣਾ ਨਹੀਂ ਇਸ ਕੰਮ ਨੂੰ।
ਹੂੰ ਹੂੰ
ਫਿਰ ਲੱਗ ਜਾਈਦਾ ਉਸ ਲਾਈਨ 'ਤੇ ਅਤੇ ਬੈਠਿਆਂ ਤਾਂ ਬੜਾ ਗਿਲਾ ਸ਼ਿਕਵਾ ਹੁੰਦਾ, ਮਾਲਕ ਨਾਲ ਹੀ ਕਰ ਸਕਦੇ ਹਾਂ ਆਪਾਂ, ਬੰਦੇ ਨਾਲ ਕਰਨਾ ਤਾਂ ਕੋਈ ਫਾਇਦਾ ਨਹੀਂ ਹੈ।
ਹੂੰ
ਅਤੇ ਮਾਲਕ ਨਾਲ ਗਿਲਾ ਸ਼ਿਕਵਾ ਰਹਿੰਦਾ ਹੀ ਹੈ।
ਜਦੋਂ ਗਿਲਾ ਸ਼ਿਕਵਾ ਅਸੀਂ ਕਰਦੇ ਹਾਂ, ਅਸੀਂ ਕੋਸਦੇ ਵੀ ਹਾਂ, ਹਨਾ ਵੀ ਕਦੋਂ ਰਾਹੁਲ ਨੇ ਕੋਸਿਆ ਸੀ ਕਿ ਹਨਾ ਕਿ ਮੈਂ ਨਾ ਕੀ ਹੋ ਗਿਆ ਜਾਂ ਕੀ ਕਿਹਾ ਸੀ?
ਬਿਲਕੁਲ ਬਿਲਕੁਲ ਬਿਲਕੁਲ।
ਇਕੱਲਿਆਂ ਬੈਠ ਕੇ ਬੰਦਾ ਬਹੁਤ ਕੁਛ ਕਹਿੰਦਾ।
ਹਾਂਜੀ ਬਿਲਕੁਲ, ਬਹੁਤ ਸਾਰੀਆਂ ਮਤਲਬ ਕਈ ਵਾਰੀ ਇੰਨਾ ਬੰਦਾ ਇਮੋਸ਼ਨਲ ਵੀ ਹੋ ਜਾਂਦਾ ਆ ਕਿ ਮਾਲਕਾ ਜੇ ਇਸ ਲਾਈਨ 'ਚ ਪਾਇਆ ਤਾਂ ਸਾਨੂੰ ਕੁਛ ਨਾ ਕੁਛ ਬਣਾ ਦੇ ਜਾਂ ਉਸ ਜਗ੍ਹਾ ਸਾਨੂੰ ਦੇ ਦੇ, ਨਹੀਂ ਤਾਂ ਸਾਨੂੰ ਇਸ ਲਾਈਨ 'ਚ ਪਾਉਣਾ ਹੀ ਕਿਉਂ ਸੀ।
ਹੂੰ ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਹਾਲਾਤ ਦੇਖੋ, ਰੋਟੀ ਪਾਣੀ ਤਾਂ ਬਹੁਤ ਅੱਛਾ ਚੱਲ ਰਿਹਾ, ਮਾਲਕ ਦੀ ਮਿਹਰ ਹੈ।
ਹੂੰ
ਗੱਲ ਸਭ ਤੋਂ ਵੱਡੀ ਹੈ ਕਿ ਕੰਮ ਦੀ ਪ੍ਰੋਬਲਮ ਹੈ।
ਹੂੰ
ਮੈਂ ਚਾਹੁੰਦਾ ਅੱਛੇ ਆਰਟਿਸਟਾਂ ਨਾਲ ਤਾਂ ਅਸੀਂ ਚਲੋ ਕਰ ਹੀ ਰਹੇ ਹਾਂ, ਮੈਂ ਚਾਹੁੰਦਾ ਕਿ ਮੇਰਾ ਆਪਣਾ ਨਾਮ ਵੀ ਹੋਵੇ, ਮੇਰੀ ਆਪਣੀ ਵੀ ਆਡੀਅੰਸ ਹੋਵੇ, ਮੇਰੇ ਆਪਣੇ ਵੀ ਸਰੋਤੇ ਹੋਣ।
ਹੂੰ ਹੂੰ
ਮੇਰੀ ਇਹ ਸੋਚ ਹੈ। ਮੈਂ ਇਹ ਚਾਹੁੰਦਾ ਹਾਂ ਕਿ ਕੋਈ ਨਾ ਕੋਈ ਐਸਾ ਭਰਾ, ਐਸਾ ਕੋਈ ਦੋਸਤ ਕੋਈ ਉੱਠੇ ਜਿਹੜਾ ਸਾਡੀ ਸਾਡੇ ਵਰਗੇ ਜਿਹੜੇ ਸੁਰ 'ਚ ਗਾਉਣ ਵਾਲੇ ਬੰਦੇ, ਉਹਨਾਂ ਨੂੰ ਸਪੋਰਟ ਕੀਤੀ ਜਾਵੇ।
ਹੂੰ
ਮੇਰੀ ਬਸ ਇਹ ਕੋਸ਼ਿਸ਼ ਹੈ।
ਅੱਛਾ, ਮਾਸਟਰ ਸਲੀਮ ਤਾਂ ਗੁਰੂ ਹੋ ਗਏ, ਸਭ ਤੋਂ ਜ਼ਿਆਦਾ ਸੁਣਿਆ ਕਿਹਨੂੰ ਆ?
ਹਾਂਜੀ, ਮੈਂ ਐਕਚੁਅਲ 'ਚ ਨਾ ਮੇਰੇ ਮੇਰੇ ਜਿਹੜੇ ਆਈਡਲ ਨੇ ਨਾ, ਉਹ ਨੇ ਫਿਰੋਜ਼ ਭਾਜੀ ਔਰ ਸਰਦੂਲ ਸਿਕੰਦਰ ਸਾਹਿਬ।
ਅੱਛਾ ਜੀ। ਅੱਛਾ, ਉਹਨਾਂ ਦਾ ਕੋਈ ਗਾਣਾ ਸੁਣ ਲਈਏ ਆਪਾਂ ਤੁਹਾਡੇ ਤੋਂ?
ਹਾਂਜੀ ਬਿਲਕੁਲ ਬਿਲਕੁਲ, ਮੈਂ ਉਸਤਾਦ ਸਰਦੂਲ ਸਿਕੰਦਰ ਸਾਹਿਬ ਦਾ ਗਾਣਾ ਪੇਸ਼ ਕਰਦਾ ਤੁਹਾਡੇ।
ਹੂੰ।
ਉਹ ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਮਿੰਨਤ ਕਰਾਂ ਤੇ ਉਹ ਦਿਲ ਤੋੜੇ। ਆ ਜਾ ਮਾਹੀ ਦੇਰ ਨਾ ਲਾਵੇ, ਵੇ ਨਾ ਨਾ ਇੰਜ ਤੜਪਾਵੇ। ਆ ਜਾ ਮਾਹੀ ਦੇਰ ਨਾ ਲਾਵੇ, ਵੇ ਨਾ ਨਾ ਇੰਜ ਤੜਪਾਵੇ। ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ ਢੋਲਣਾ, ਲੰਮੀਆਂ ਜੁਦਾਈਆਂ ਦਿਨ ਪਿਆਰ ਦੇ।
ਕਿਆ ਬਾਤ ਹੈ, ਬਹੁਤ ਸੋਹਣਾ ਗਾਉਂਦੇ ਹੋ ਤੁਸੀਂ। ਅੱਛਾ, ਤੁਹਾਨੂੰ ਨਹੀਂ ਲੱਗਦਾ ਵੀ ਅ, ਜਿੱਦਾਂ ਹੁਣ ਤੁਸੀਂ ਇਹ ਗਾ- ਗਾਣੇ ਗਾਉਂਦੇ ਹੋ ਤੇ ਅੱਜ ਕੱਲ ਲੋਕੀ ਜ਼ਿਆਦਾ ਖੜਕੇ ਦੜਕੇ ਵਾਲੇ ਸੁਣਨਾ ਪਸੰਦ ਕਰਦੇ ਨੇ, ਉਹ ਵੀ ਗਾ ਲੈਂਦੇ ਹੋ?
ਹਾਂਜੀ। ਹਾਂਜੀ, ਬਿਲਕੁਲ ਜੀ। ਨਹੀਂ, ਮੇਰਾ ਕਿਉਂਕਿ ਇੱਕ ਜਿਹੜੀ ਤੁਹਾਡੇ ਰੂਹ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਹੁੰਦੀ ਨਾ, ਆਪਾਂ ਉਹ ਚੀਜ਼ ਨੂੰ ਮਾੜਾ ਨਹੀਂ ਕਹਿੰਦੇ, ਸੁਣਦੇ ਜ਼ਰੂਰ ਹਾਂ, ਪਰ ਉਹਨਾਂ ਨੂੰ ਕਦੀ ਗਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ। ਨਹੀਂ ਗਾਇਆ ਕਦੀ? ਤੇ ਜਦੋਂ ਤੁਸੀਂ ਸਾਰੇ ਗਾਮਾ ਪਾ ਦੇ ਵਿੱਚ ਗਏ ਸੀਗੇ, ਉੱਥੇ ਅ, ਕਦੀ ਉਹ- ਉਹ-
ਬਿਲਕੁਲ ਨਹੀਂ, ਬਿਲਕੁਲ ਨਹੀਂ। ਹਾਂਜੀ। ਹਾਂਜੀ, ਬਿਲਕੁਲ, ਉੱਥੇ ਮੈਂ ਨੱਚਣ ਟੱਪਣ ਵਾਲੇ ਗਾਣੇ ਗਾਏ ਸੀ।
ਤੇ ਅ, ਸੁਣ ਲੈਂਦੇ ਫਿਰ ਆਪਾਂ ਉਹ ਵੀ ਗਾਣਾ?
ਹਾਂਜੀ, ਮੈਂ ਪਰ ਆਪਣੇ ਜ਼ੋਨਰ ਦੇ ਆਰਟਿਸਟਾਂ ਨੂੰ ਸੁਣਦਾ ਹਾਂ ਜੀ, ਜਿੱਦਾਂ ਫਿਰੋਜ਼ ਭਾਜੀ ਹੋਏ, ਸਲੀਮ ਜੀ ਹੋਏ, ਸਰਦੂਲ ਜੀ ਹੋਏ, ਇੱਦਾਂ ਦੇ ਲੋਕਾਂ ਦੇ ਗਾਣੇ ਸੁਣਨਾ।
ਅੱਛਾ। ਹੂੰ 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 ਹੂੰ। ਅੱਛਾ, ਪਰ ਜੇ ਕਦੀ ਸਬੱਬ ਬਣਿਆ ਤਾਂ ਫਿਰ ਤੁਸੀਂ ਜ਼ਰੂਰ ਕਰੋਗੇ ਗਾਣਾ ਖੜਕੇ ਦੜਕੇ ਵਾਲਾ ਕਿ?
ਹਾਂਜੀ, ਬਿਲਕੁਲ ਬਿਲਕੁਲ, ਖੜਕੇ ਦੜਕੇ ਵਾਲਾ ਗਾਣਾ ਕਰਾਂਗੇ ਜੀ।
ਅੱਛਾ, ਤੇ ਅ, ਸੁਣਾਂਗੇ, ਪਰ ਉਸ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦੀ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਛੋਟੇ ਹੁੰਦੇ ਗੁਰੂ ਅ, ਆਪਣੇ ਗੁਰੂ ਮਾਸਟਰ ਸਲੀਮ ਦੇ ਨਾਲ ਤੁਸੀਂ ਜੁੜ ਗਏ ਸੀ, ਹਨਾ?
ਹਾਂਜੀ।
ਉਹਨਾਂ ਦਾ ਸੁਭਾਅ ਐਕਚੁਅਲ ਦੇ ਵਿੱਚ ਗੁਰੂ ਦੇ ਰੂਪ ਦੇ ਵਿੱਚ ਕਿਹੋ ਜਿਹਾ? ਕਦੀ ਕੁੱਟ ਕੱਟ ਪਈ?
ਨਹੀਂ, ਕੁੱਟ ਨਹੀਂ ਕਦੀ ਪਈ, ਪਰ ਝਿੜਕਾਂ ਬਹੁਤ ਪਈਆਂ ਉਹਨਾਂ ਤੋਂ ਕਈ ਵਾਰੀ।
ਅੱਛਾ।
ਜਿੱਦਾਂ ਸਟੇਜ 'ਤੇ ਅਸੀਂ, ਮੈਂ ਉਹਨਾਂ ਨਾਲ ਜਾਂਦਾ ਵੀ ਹੈ ਨਾ, ਕੋਰਸ 'ਤੇ ਵੀ ਚਲੇ ਜਾਈਦਾ ਹੈ, ਅਤੇ ਜਿੱਥੇ ਕਿਤੇ ਉਹਨਾਂ ਨੂੰ ਗਲਤੀ ਲੱਗਦੀ ਉਹ ਸਾਨੂੰ ਝਿੜਕਦੇ ਵੀ ਔਰ ਸਾਨੂੰ ਅੱਛਾ ਵੀ ਲੱਗਦਾ ਉਹ ਚੀਜ਼, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਗੱਲਾਂ ਆ, ਅੱਜ ਤਾਂ ਜੇ ਅਸੀਂ ਗੁੱਸਾ ਵੀ ਕਰਦੇ ਹਾਂ ਤਾਂ ਉਹ ਉਸ ਟਾਈਮ ਤੱਕ ਹੁੰਦਾ ਹੈ ਨਾ, ਉਹ ਅਗਾਂਹ ਸਮੇਂ ਦੇ ਹਿਸਾਬ ਨਾਲ ਸਾਨੂੰ ਉਹ ਚੀਜ਼ਾਂ ਸਾਡੇ ਕੰਮ ਆਉਣਗੀਆਂ ਔਰ ਸਾਨੂੰ ਉਹ ਚੀਜ਼ਾਂ ਵਧੀਆ ਲੱਗਦੀਆਂ ਔਰ ਦੱਸਦੇ ਨੇ।
ਹੂੰ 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 ਹੂੰ। ਜਿੱਦਾਂ ਹਾਂ, ਜਿੱਦਾਂ ਅੱਜ ਕੱਲ੍ਹ ਤਾਂ ਬੱਚਿਆਂ ਦੇ ਵਿੱਚ ਵੈਸੇ ਵੀ ਮੈਨੂੰ ਲੱਗਦਾ ਪੇਸ਼ੈਂਸ ਲੈਵਲ ਬਹੁਤ ਘੱਟ ਆ, ਕੋਈ ਕਿਸੇ ਨੂੰ ਕੁਛ ਕਹਿ ਦੇ ਤਾਂ ਗੁੱਸਾ ਬਹੁਤ ਛੇਤੀ ਆ ਜਾਂਦਾ, ਹਨਾ ਵੀ?
ਹਾਂਜੀ।
ਤੁਸੀਂ ਤਾਂ ਬਹੁਤ ਝਿੜਕਾਂ ਖਾਧੀਆਂ ਨੇ, ਫਿਰ ਕੀ ਗੁਰੂ ਗੁਰੂ ਤੁਹਾਡੇ ਲਈ ਕੀ ਹੈ?
ਬਿਲਕੁਲ ਬਿਲਕੁਲ, ਬਹੁਤ। ਗੁਰੂ ਉਹ ਸਾਡੇ ਲਈ ਰੱਬ ਨੇ ਜੀ, ਕਿਉਂਕਿ ਮੈਂ ਅਗਰ ਜੇ ਇਹ ਐਡੇ ਵੱਡੇ ਪਲੇਟਫਾਰਮ 'ਤੇ ਗਾ ਕੇ ਆਇਆ ਤਾਂ ਉਹਨਾਂ ਦੀ ਬਦੌਲਤ ਹੀ ਹੈ ਜੀ, ਨਹੀਂ ਤਾਂ ਸਾਡੇ ਵਰਗੇ ਲੋਕਾਂ ਦਾ ਕੰਮ ਉੱਥੇ ਕੋਈ ਨਹੀਂ।
ਹੂੰ ਹੂੰ
ਉੱਥੇ ਤੱਕ ਪਹੁੰਚਣਾ ਹੀ ਬਹੁਤ ਵੱਡੀ ਗੱਲ ਹੈ।
ਹੂੰ
ਬੰਬੇ ਜਾ ਕੇ ਗਾਉਣਾ ਕੋਈ ਖੇਡ ਨਹੀਂ ਹੈਗੀ, ਔਰ ਮੈਂ ਫਾਈਨਲ ਤੱਕ ਗਾਇਆ ਉੱਥੇ, ਉਹ ਸਿਰਫ ਉਹਨਾਂ ਦੀ ਦੁਆ ਹੈ, ਉਹਨਾਂ ਦਾ ਆਸ਼ੀਰਵਾਦ ਹੈ।
ਹੂੰ ਹੂੰ। ਅੱਛਾ, ਉਸ ਸ਼ੋਅ ਬਾਰੇ ਵੀ ਅਸੀਂ ਗੱਲ ਕਰੀਏ, ਜਿੱਦਾਂ ਨਾ ਅਸੀਂ ਕਈ ਵਾਰੀ ਸੁਣਦੇ ਹਾਂ, ਬਹੁਤ ਵਾਰੀ ਬਹੁਤ ਲੋਕੀ ਕਹਿੰਦੇ ਨੇ ਕਿ ਸ਼ੋਅ ਦੇ ਵਿੱਚ ਵਿਤਕਰਾ ਹੁੰਦਾ ਆ, ਸ਼ੋਅ ਦੇ ਵਿੱਚ ਇੱਦਾਂ।
ਜੀ। ਹਾਂਜੀ। ਹਾਂਜੀ।
ਤੁਹਾਡਾ ਉਹ ਸਫ਼ਰ ਕਿੱਦਾਂ ਰਿਹਾ ਵੀ ਤੁਸੀਂ ਕਦੇ ਦੇਖਿਆ ਕਿ ਤੁਹਾਡੇ ਨਾਲ ਵਿਤਕਰਾ ਹੋਇਆ ਹੋਵੇ ਜਾਂ ਕੁਝ ਹੋਇਆ ਹੋਵੇ ਇੱਦਾਂ ਦਾ?
ਬਿਲਕੁਲ ਬਿਲਕੁਲ, ਇਹ ਗੱਲ ਮੈਂ ਅੱਜ ਵੈਸੇ ਖੁੱਲ੍ਹ ਕੇ ਕਰਨਾ ਚਾਹੁੰਦਾ ਹਾਂ, ਕਿਉਂਕਿ ਉੱਥੇ ਬੜਾ ਕੁਛ ਹੋਇਆ ਸਾਡੇ ਨਾਲ, ਹੈ ਨਾ, ਕਿਉਂਕਿ ਮੈਂ ਉੱਥੇ ਬਹੁਤ, ਕਿਉਂਕਿ ਮੈਂ ਖੁਦ ਕਹਿਣਾ ਚਾਹੁੰਦਾ ਕਿ ਅਸੀਂ ਅੱਛਾ ਗਾਉਣ ਵਾਲੇ, ਅੱਛੇ ਘਰਾਣੇ ਤੋਂ ਅਸੀਂ ਬਿਲੋਂਗ ਕਰਦੇ ਹਾਂ ਔਰ ਅੱਛਾ ਗਾਉਣ ਵਾਲੇ ਅਸੀਂ।
ਹੂੰ ਹੂੰ
ਬੜਾ ਅੱਛਾ ਸਾਡਾ ਉੱਥੇ ਰਿਹਾ, ਮੈਂ ਫਾਈਨਲ ਤੱਕ ਉੱਥੇ ਗਾਇਆ, ਔਰ ਪਰ ਉੱਥੇ ਇੱਦਾਂ ਆ ਕਿ ਜੋ ਜਗ੍ਹਾ ਮੈਨੂੰ ਮਿਲਣੀ ਚਾਹੀਦੀ ਸੀ ਉਹ ਦਿੱਤੀ ਨਹੀਂ ਉਹਨਾਂ ਲੋਕਾਂ ਨੇ।
ਹੂੰ। ਅੱਛਾ।
ਉਹ ਬਹੁਤ ਕੁਝ ਕਹਿੰਦੇ ਨੇ ਤੁਹਾਡੇ ਲਈ ਇੱਦਾਂ ਕਰ ਦਾਂਗੇ ਅਸੀਂ, ਇੱਦਾਂ ਨਹੀਂ ਇੱਦਾਂ ਕਰਾਂਗੇ, ਪਰ ਕੋਈ ਨਹੀਂ, ਸਾਨੂੰ ਅੱਜ ਤੱਕ ਪੁੱਛਿਆ ਹੀ ਕਿਸੇ ਨੇ ਨਹੀਂ।
ਮੈਂ ਉਹੀ ਜਾਣਨਾ ਚਾਹੁੰਦੀ ਹਾਂ, ਦੇਖੋ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕਲਾਕਾਰਾਂ ਦੇ ਨਾਲ ਕੰਮ ਕੀਤਾ ਹਨਾ, ਤੁਸੀਂ ਸਾਰੇ ਗਾਮਾ ਪਾ ਦੇ ਵਿੱਚ ਵੀ ਜਾ ਕੇ ਆਏ ਹੋ, ਪਰ ਬਾਂਹ ਨਹੀਂ ਫੜੀ ਕਿਸੇ ਨੇ ਵੀ।
ਬਿਲਕੁਲ। ਜੀ। ਕਿਸੇ ਨੇ ਨਹੀਂ ਬਾਂਹ ਫੜੀ।
ਜਦਕਿ ਅਹ, ਸਾਰੇ ਕਹਿ ਦਿੰਦੇ ਨੇ ਕਿ ਸੁਰੀਲੇ ਗਾਇਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਜਿਹੜੇ ਗਾਉਂਦੇ ਚੰਗਾ ਨੇ ਉਹਨਾਂ ਨੂੰ ਅੱਗੇ ਲੈ ਕੇ ਆਓ।
ਬਿਲਕੁਲ ਬਿਲਕੁਲ। ਮੈਂ ਕਈ ਵਾਰੀ ਸੋਚਦੇ ਨੇ, ਅਸੀਂ ਫੈਮਿਲੀ ਬੈਠ ਕੇ ਗੱਲ ਕਰਦੇ ਹਾਂ ਕਿ ਦੌਰ ਪਤਾ ਨਹੀਂ ਕਿੱਧਰ ਚੱਲ ਰਿਹਾ ਹੈ।
ਹੂੰ।
ਅਗਰ ਸਾਨੂੰ ਕਿਤੇ ਨਾ ਕਿਤੇ ਕਿਸੇ ਦਾ ਫੋਨ ਆ ਜਾਂਦਾ ਨਾ ਕਿਸੇ ਪ੍ਰੋਗਰਾਮ ਦਾ ਵੀ, ਤੇ ਅਸੀਂ ਆਪਣੇ ਦਾਇਰੇ ਦੇ ਹਿਸਾਬ ਨਾਲ ਉਹਨਾਂ ਕੋਲ ਪੈਸੇ ਮੰਗਦੇ ਕਿ ਯਾਰ ਸਾਡਾ ਇੰਨੇ ਕੁ 'ਚ ਗੁਜ਼ਾਰਾ ਹੋ ਜਾਏਗਾ, ਹੈ ਨਾ।
ਹੂੰ।
ਔਰ ਲੋਕ ਸਾਨੂੰ ਕੀ ਕਹਿ ਰਹੇ ਕਿ ਯਾਰ ਨਹੀਂ, ਇਕੱਤੀ ਸੌ ਲੈਣਾ ਤੁਸੀਂ, ਇੱਕੀ ਸੌ ਲੈਣਾ ਹੈ, ਇਕੱਤੀ ਸੌ ਇੱਕੀ ਸੌ ਪੇਮੈਂਟ ਹੈ। ਦੇਖੋ ਤੁਸੀਂ, ਉਹੀ ਲੋਕ ਪੰਜ ਪੰਜ ਲੱਖ ਰੁਪਏ ਕਲਾਕਾਰਾਂ ਨੂੰ ਦੇ ਰਹੇ ਆ।
ਜਾਗਰਣ ਕਰਦੇ ਹੋ ਤੁਸੀਂ?
ਹਾਂਜੀ, ਜਾਗਰਣ ਵੀ ਕਰਦੇ ਹਾਂ ਔਰ ਸੂਫੀ ਮਹਿਫਲਾਂ ਵੀ ਕਰਦੇ ਹਾਂ ਜੀ।
ਹੂੰ।
ਇਹ ਸਾਡਾ ਇੱਕ ਮਤਲਬ ਬਜ਼ੁਰਗਾਂ ਤੋਂ ਹੀ ਚੱਲਦਾ ਆ ਰਿਹਾ ਔਰ ਸੂਫੀ ਮਤ ਨੂੰ ਅਸੀਂ ਜ਼ਿਆਦਾ ਬਿਲੋਂਗ ਕਰਦੇ ਜੀ।
ਹੂੰ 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 ਹੂੰ। ਤੇ ਪੇਮੈਂਟ ਵੀ ਪੂਰੀ ਨਹੀਂ ਮਿਲਦੀ ਤੁਹਾਨੂੰ?
ਨਾ, ਬਿਲਕੁਲ ਨਹੀਂ। ਮੈਂ ਉਹੀ ਦੱਸ ਰਿਹਾ ਪਹਿਲਾਂ ਕਿ ਇਕੱਤੀ ਸੌ ਇੱਕੀ ਸੌ ਕੋਈ ਪੇਮੈਂਟ ਹੈ। ਜੇ ਅਸੀਂ ਕਿਸੇ ਨੂੰ ਕਹਿ ਰਹੇ ਕਿ ਅਸੀਂ ਯਾਰ ਇਕੱਤੀ ਹਜ਼ਾਰ ਰੁਪਈਆ ਲੈਣਾ ਹੈ, ਦਸ ਮੁੰਡੇ ਹੋਣਗੇ ਸਾਡੇ ਨਾਲ, ਤੇ ਉਹ ਮੁੰਡੇ ਪੰਜ ਸੌ ਰੁਪਈਆ ਲੈਣ ਵਾਲੇ ਥੋੜ੍ਹੀ ਸਾਡੇ ਨਾਲ ਜਾਂਦੇ, ਉਹ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਦਿਹਾੜੀ ਲੈਂਦੇ ਨੇ।
ਹੂੰ। ਹੂੰ। ਹੂੰ।
ਔਰ ਅੱਛਾ ਵਜਾਉਣ ਵਾਲੇ ਆ, ਗੁਰੂ ਪੀਰ ਵਾਲੇ ਲੋਕ ਨੇ, ਉਹ ਸਿੱਖੇ ਹੋਏ ਲੋਕ ਨੇ।
ਹੂੰ।
ਉਹਨਾਂ ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਪਹਿਲਾਂ ਰਿਆਜ਼ ਕੀਤਾ ਹੈ, ਫਿਰ ਇੰਡਸਟਰੀ 'ਚ ਆਏ ਔਰ ਇੰਨਾ ਕੁ ਉਹਨਾਂ ਦਾ ਬਣਦਾ ਹੈ।
ਤੁਸੀਂ ਤਾਂ ਗਿਆਰਾਂ ਸਾਲ ਦੀ ਉਮਰ ਚੋਂ ਕਰ ਰਹੇ ਹੋ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ
ਤੇ ਗਿਆਰਾਂ ਸਾਲ ਦੀ ਉਮਰ ਚੋਂ ਹੁਣ ਤੱਕ ਤੁਸੀਂ ਗਾਉਂਦੇ, ਅੱਛਾ ਗਾਉਂਦੇ, ਅੱਛਾ ਰਿਆਜ਼ ਚੱਲ ਰਿਹਾ ਤੁਹਾਡਾ। ਤੇ ਖੁਦ ਜੇ ਕਹੀਏ, ਕਈ ਵਾਰੀ ਹੁੰਦਾ ਕਿ ਅਸੀਂ ਕਹਿੰਦੇ ਹਾਂ ਕਿ ਆਪਣਾ ਗਾਣਾ ਆਪ ਕਰ ਲਈਏ, ਤੁਸੀਂ ਆਪਣਾ ਗਾ- ਆਪਣਾ ਗਾਣਾ ਆਪ ਗਾਉਣ ਦੀ ਜਾਂ ਖੁਦ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ?
ਜੀ। ਮੈਂ ਉਹ ਵੀ ਤੁਹਾਨੂੰ ਕਿੱਸਾ ਦੱਸਦਾ ਕਿ ਮੇਰੇ ਬਹੁਤ ਜ਼ਿਆਦਾ ਅਜ਼ੀਜ਼ ਮੈਨੂੰ ਜਿਨ੍ਹਾਂ ਦਾ ਗਾਣਾ ਵੀ ਅੱਛਾ ਲੱਗਦਾ ਔਰ ਉਹ ਲਿਖਦੇ ਵੀ ਬਹੁਤ ਸੋਹਣਾ ਨੇ, ਰਿੱਕੀ ਖਾਨ ਭਾਜੀ।
ਅੱਛਾ ਜੀ।
ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਹਿਲਾਂ ਉਹਨਾਂ ਦਾ ਮੈਂ ਉਹਨਾਂ ਦਾ ਗਾਣਾ ਆਇਆ ਸੀ ਇੱਕ, ਜੀ ਖਾਨ ਭਾਜੀ ਔਰ ਖਾਨ ਭਾਜੀ ਨੇ ਗਾਇਆ ਸੀ, ਤੂੰ ਸੱਜਣਾ ਰੱਬ ਦੇ ਨਾਮ ਵਰਗਾ।
ਹੂੰ। ਬਹੁਤ ਸੋਹਣਾ ਗਾਣਾ ਉਹ।
ਉਸ ਟਾਈਮ 'ਤੇ ਮੇਰੀ ਉਹਨਾਂ ਨਾਲ ਗੱਲ ਹੋਈ ਸੀ ਭਾਜੀ ਨਾਲ, ਔਰ ਚਲੋ ਉਹ ਬਹੁਤ ਵੱਡੇ ਲੋਕ ਨੇ, ਔਰ ਉਸ ਗਾਣੇ ਦਾ ਉਹਨਾਂ ਨੇ ਮੈਨੂੰ ਗਾਣੇ ਦੋ ਕੁ ਗਾਣੇ ਦਿੱਤੇ ਸੀ, ਉਹ ਅੱਜ ਵੀ ਮੇਰੇ ਜ਼ਿਹਨ 'ਚ ਹੈ, ਪਰ ਮੈਂ ਗਾਣਾ ਨਹੀਂ ਚਾਹੁੰਦਾ ਕਿਉਂਕਿ ਨਵੀਆਂ ਚੀਜ਼ਾਂ ਹੈ, ਗਾ ਨਹੀਂ ਸਕਦੇ।
ਹੂੰ। ਹੂੰ। ਹੂੰ।
ਪਰ ਮੇਰੀ ਇੱਕ ਦਿਲ ਦੀ ਚਾਹਨਾ ਆ ਕਿ ਮੈਂ ਜਦ ਵੀ ਗਾਣਾ ਗਾਵਾਂ ਉਹ ਰਿੱਕੀ ਖਾਨ ਭਾਜੀ ਦਾ ਲਿਖਿਆ ਹੋਵੇ, ਉਹਨਾਂ ਦੀ ਕੰਪੋਜੀਸ਼ਨ ਹੋਵੇ, ਅਤੇ ਉਹ ਮੈਂ ਗਾਣਾ ਗਾਉਣਾ ਚਾਹਾਂਗਾ, ਕਿਉਂਕਿ ਮੇਰੇ ਉਹਨਾਂ ਦੀ ਕੰਪੋਜੀਸ਼ਨ ਬਹੁਤ ਬਾਕਮਾਲ ਹੁੰਦੀ, ਲੀਰਿਕਸ ਬਹੁਤ ਬਾ ਬਾਕਮਾਲ ਹੁੰਦੇ ਨੇ।
ਹੂੰ। ਤੁਸੀਂ ਉਹਨਾਂ ਤੋਂ ਉਹਨਾਂ ਨੂੰ ਕਿਹਾ ਨਹੀਂ ਕਿ ਮੈਂ ਤੁਹਾਡਾ ਗਾਣਾ ਗਾਉਣਾ?
ਬਿਲਕੁਲ ਮੈਂ ਕਿਹਾ, ਪਰ ਉਹ ਕੁਛ ਸਮਾਂ ਇੱਦਾਂ ਦਾ ਸੀ ਕਿਉਂਕਿ ਉਹਨਾਂ ਨੇ ਨਾ ਮੈਂ ਉਹਨੇ ਅਫੋਰਡ ਨਹੀਂ ਕਰ ਸਕਦਾ ਸੀ ਪੈਸੇ ਜਿੰਨੇ ਉਹਨਾਂ ਨੇ ਮੈਨੂੰ ਦੱਸ ਦਿੱਤੇ ਸੀ।
ਅੱਛਾ। ਅੱਛਾ।
ਅਤੇ ਅਗਰ ਉਹ ਸੁਣਦੇ ਹੋਣ ਤਾਂ ਭਾਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਛੋਟੇ ਭਰਾ ਵੱਲ ਵੀ ਖਿਆਲ ਦੇਣਾ ਕਦੇ ਨਾ ਕਦੇ। ਅਤੇ ਮੇਰੇ ਕੋਲ ਅੱਜ ਵੀ ਉਹ ਗਾਣੇ ਪਏ ਨੇ, ਦੋ ਦੋ ਬੋਲ ਹੈ ਚਾਹੇ ਮੇਰੇ ਜ਼ਿਹਨ 'ਚ ਆ।
ਹੂੰ।
ਅਤੇ ਭਾਜੀ ਨੂੰ ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਕਿ ਛੋਟੇ ਭਰਾ ਦਾ ਕਦੇ ਨਾ ਕਦੇ ਮੈਂ ਮਿਲਿਆ ਵੀ ਬਹੁਤ ਵਾਰੀ ਉਹਨਾਂ ਨੂੰ ਗੁਰੂ ਜੀ ਵੱਲ, ਜਦੋਂ ਵੀ ਉਹਨਾਂ ਦਾ ਬਰਥਡੇ ਹੁੰਦੀ, ਉਹ ਹੁੰਦੇ ਹੁੰਦੇ ਉੱਥੇ।
ਹੂੰ
ਅਤੇ ਮੇਰੀ ਬਸ ਦਿਲ ਦੀ ਚਾਹਨਾ ਹੈ ਕਿ ਮੈਂ ਰਿੱਕੀ ਖਾਨ ਭਾਜੀ ਦਾ ਗਾਣਾ ਗਾਣਾ ਚਾਹੁੰਦਾ।
ਹੂੰ ਅੱਛਾ, ਤੇ ਉਹ ਪਸੰਦੀਦਾ ਲੇਖਕ ਨੇ ਤੁਹਾਡੇ, ਹੈ ਨਾ?
ਹਾਂਜੀ ਹਾਂਜੀ, ਉਹਨਾਂ ਦਾ ਇੱਕ ਗਾਣਾ ਮੈਨੂੰ ਬਹੁਤ ਚੰਗਾ ਲੱਗਦਾ ਜੀ ਤੁਸੀਂ।
ਸੁਣ ਲਈਏ ਆਪਾਂ?
ਹਾਂਜੀ ਹਾਂਜੀ।
ਜੀ ਜੀ।
ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਹੀ ਖਿਆਲ ਨੀ। ਦੇਖੀ ਕੁਝ ਮੂੰਹੋਂ ਨਾ ਤੂੰ ਬੋਲ ਪਈ, ਚੰਨ ਤਾਰਿਆਂ ਨੂੰ ਸੋਈ ਜਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਂਦੇ। ਵਾਰੀ ਵਾਰੀ ਨੈਣ ਜਦੋਂ ਮਿਲਦੇ, ਉਦੋਂ ਆਪਾਂ ਦੋਵੇਂ ਜਾਂਦੇ ਸੰਗ ਨੀ। ਦਿਲ ਕਰੇ ਬਾਹੋਂ ਫੜ ਰੋਕ ਲਾਂ, ਸਮਾਂ ਹੀ ਨਾ ਜਾਵੇ ਲੰਘ ਨੀ। ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਹੀਰੀਏ ਸੱਜਣ ਨਿਹਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਂਦੇ।
ਬਾ ਕਮਾਲ ਆਵਾਜ਼ ਹੈ ਤੁਹਾਡੀ ਔਰ ਬਹੁਤ ਸੋਹਣਾ ਗਾਣਾ ਤੁਸੀਂ ਸਾਨੂੰ ਸੁਣਾਇਆ।
Thank you.
ਉਮੀਦ ਕਰਦੇ ਹਾਂ ਵੀ ਜਲਦ ਹੀ ਰਾਹੁਲ ਜਿਹੜਾ ਹੈ ਵੱਡੇ ਪਲੇਟਫਾਰਮ ਤੇ ਜਾਂ ਖੁਦ ਦੇ ਗਾਣੇ ਦੇ ਨਾਲ ਜ਼ਰੂਰ ਆਏਗਾ। ਹਾਲਾਂਕਿ ਤੁਸੀਂ ਆਪਣਾ ਇੱਕ ਭੇਂਟ ਕੱਢੀ ਵੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਮਾਰਕੀਟ 'ਚ ਮੇਰੀ ਇੱਕ ਮਾਤਾ ਰਾਣੀ ਜੀ ਦੀ ਭੇਟ ਵੀ ਆਈ ਹੈ, ਔਰ ਮੈਂ ਵੀ ਚਾਹੁੰਦਾ ਕਿ YouTube 'ਤੇ ਜਾ ਕੇ ਸਰਚ ਕਰਨ, ਉਸ ਭੇਟ ਨੂੰ ਸੁਣਨ ਅਤੇ ਵੱਧ ਤੋਂ ਵੱਧ ਸ਼ੇਅਰ ਕਰਨ।
ਹੂੰ ਹੂੰ ਆਪਾਂ ਵੀ ਸੁਣਾ ਲੈਂਦੇ ਹਾਂ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ ਮੇਰੀ ਬਾਂਹ ਨਾ ਛੋੜੀ ਮਾਂ ਦਾਤੀਏ, ਮੈਂ ਲੜ ਲੱਗ ਗਿਆ ਤੇਰੇ, ਤੇਰੇ ਦਰ ਤੇ ਆ ਡਿੱਗਾ ਹੋ, ਤੇਰੇ ਦਰ ਤੇ ਆ ਡਿੱਗਾ ਦਾਤੀਏ, ਦੁੱਖ ਹਰ ਲੈ ਤੂੰ ਮੇਰੇ। ਮੇਰੀ ਬਾਂਹ ਨਾ ਛੋੜੀ ਮਾਂ ਦਾਤੀਏ, ਮੈਂ ਲੜ ਲੱਗ ਗਿਆ ਤੇਰੇ।
ਪੰਜਾਬੀ ਇੰਡਸਟਰੀ ਤੋਂ ਕੀ ਉਮੀਦਾਂ ਨੇ?
ਪੰਜਾਬੀ ਇੰਡਸਟਰੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਚੰਗੇ ਗਾਉਣ ਵਾਲਿਆਂ ਵੱਲ ਵੀ ਧਿਆਨ ਦਿਓ। ਠੀਕ ਹੈ, ਸਾਰਾ ਕੁਛ ਜੋ ਵੀ ਚੱਲ ਰਿਹਾ ਅੱਛਾ ਚੱਲ ਰਿਹਾ ਹੈ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਸੁਰੀਲਾ ਗਾਣਾ ਹੈ ਉਹ ਸਦਾ ਬਹਾਰ ਹੁੰਦਾ ਹੈ। ਤੁਸੀਂ ਅੱਜ ਵੀ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸੁਣ ਲਓ, ਤੁਸੀਂ ਅੱਜ ਵੀ ਸੁਣੋਗੇ ਉਹ ਨਵੀਂ ਚੀਜ਼ ਲੱਗੇਗੀ ਤੁਹਾਨੂੰ।
ਹੂੰ ਹੂੰ
ਤੁਸੀਂ ਜਨਾਬ ਸਰਦੂਲ ਸਿਕੰਦਰ ਸਾਹਿਬ ਨੂੰ ਸੁਣ ਲਓ, ਅੱਜ ਹੀ ਨਵੀਆਂ ਚੀਜ਼ਾਂ ਲੱਗਣਗੀਆਂ, ਉਹ ਸਦਾ ਬਹਾਰ ਹੈ। ਉਹ ਚੀਜ਼ਾਂ ਨੂੰ ਸੁਣੋਗੇ ਤੁਹਾਨੂੰ ਸਕੂਨ ਮਿਲੇਗਾ। ਜਿਹੜਾ ਅੱਜ ਦਾ ਗਾਣਾ ਵਜਾਣਾ ਇਹ ਸਕੂਨ ਵਾਲਾ ਨਹੀਂ ਗਾਣਾ ਹੈਗਾ। ਇਸ ਗਾਣਾ ਸੁਣ ਕੇ ਤੁਸੀਂ ਤੁਹਾਨੂੰ ਸਕੂਨ ਨਹੀਂ ਮਿਲ ਸਕਦਾ, ਫਨ ਕਰ ਸਕਦੇ ਹੋ ਤੁਸੀਂ, ਪਰ ਉਹ ਸਮਾਂ ਆਏਗਾ, ਸੁਰੀਲੇ ਆਰਟਿਸਟਾਂ ਦਾ ਸਮਾਂ ਆਏਗਾ, ਸੁਰੀਲੇ ਲੋਕਾਂ ਨੂੰ ਯਾਦ ਕੀਤਾ ਜਾਏਗਾ।
ਅੱਛਾ, ਹੁਣ ਇਹ ਤਾਂ ਤੁਸੀਂ ਪੰਜਾਬੀ ਇੰਡਸਟਰੀ ਆਡੀਅੰਸ ਜਿਹੜੀ ਸੁਣਦੀ ਹੈ, ਹਨਾ, ਵੀ ਤੁਸੀਂ ਥੋੜਾ ਕਲਾਸਿਕ ਟੱਚ ਵੀ ਹੈ, ਹਨਾ, ਸੂਫੀਆਨਾ ਟੱਚ ਆ, ਹਨਾ, ਤੇ ਸੂਫੀਆਨਾ ਬਹੁਤ ਘੱਟ ਲੋਕ ਸੁਣਦੇ ਆ ਹੁਣ, ਹਨਾ, ਵੀ ਆਡੀਅੰਸ ਨੂੰ ਕੀ ਕਹਿਣਾ?
ਹਾਂਜੀ, ਹਾਂਜੀ, ਬਿਲਕੁਲ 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 ਜੀ। ਹਾਂਜੀ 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 ਹਾਂਜੀ। ਮੇਰੀ ਆਡੀਅੰਸ ਨੂੰ ਵੀ ਇਹ ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਅੱਛਾ ਗਾਣਾ ਵੀ ਸੁਣੋ ਯਾਰ, ਕਿਉਂਕਿ ਅੱਛਾ ਗਾਣਾ ਜਿਹੜਾ ਹੁੰਦਾ ਉਹ ਸਦਾ ਬਹਾਰ ਹੁੰਦਾ। ਮੈਂ ਪਹਿਲਾਂ ਵੀ ਗੱਲ ਕਹੀ ਹੈ, ਕਿਉਂਕਿ ਜੋ ਕੁਛ ਅੱਜ ਕੱਲ੍ਹ ਚੱਲ ਰਿਹਾ ਹੈ ਇਹ ਕੁਛ ਟਾਈਮ ਦਾ ਹੈ, ਕੁਛ ਸਮੇਂ ਦਾ ਹੈ, ਕੁਛ ਸਾਲਾਂ ਦਾ ਹੈ। ਅਤੇ ਆਡੀਅੰਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਛੇ ਗਾਣੇ ਨੂੰ ਪ੍ਰਮੋਟ ਕਰੋ, ਅੱਛੇ ਲੀਰਿਕਸ ਨੂੰ ਪ੍ਰਮੋਟ ਕਰੋ, ਸੁਰੀਲੇ ਲੋਕਾਂ ਨੂੰ ਮੌਕਾ ਦਿਓ, ਪ੍ਰੋਗਰਾਮ ਦਿਓ, ਸ਼ੋਜ਼ ਦਿਓ ਅੱਛੇ ਲੋਕਾਂ ਨੂੰ। ਮੈਂ ਆਪਣੀ ਵੀ ਗੱਲ ਕਰਦਾ ਔਰ ਹੋਰ ਵੀ ਮੇਰੇ ਵਰਗੇ ਦੋਸਤ ਭੈਣ ਭਰਾ ਬਹੁਤ ਸਾਰੇ ਨੇ ਜਿਹੜੇ ਸੁਰੀਲਾ ਗਾਉਣ ਵਾਲੇ ਨੇ, ਪਰ ਪਿੱਛੇ ਨੇ ਉਹ, ਕੋਈ ਪੁੱਛਦਾ ਹੀ ਨਹੀਂ ਉਹਨਾਂ ਲੋਕਾਂ ਨੂੰ।
ਤੇ ਰਾਹੁਲ, ਆਪ ਤੁਸੀਂ ਕਦੋਂ ਬਹੁਤ ਜ਼ਿਆਦਾ ਟੁੱਟ ਗਏ ਸੀ?
ਮੈਂ ਜਦੋਂ ਸ਼ੋਅ ਤੋਂ ਬਾਅਦ ਵੀ ਮੇਰੇ ਨਾ ਜਿਹੜੇ ਹਾਲਾਤ ਕੁਛ ਇੱਦਾਂ ਦੇ ਬਣ ਗਏ ਸੀ, ਬੜੇ ਸਾਰੇ ਮੈਨੂੰ ਕੰਮ ਕਰਨੇ ਪਏ। ਚਲੋ ਆਪਣੇ ਲਈ ਤਾਂ ਬੰਦਾ ਕਰਦਾ ਹੀ ਹੈ ਨਾ।
ਹੂੰ ਜਿੱਦਾਂ ਜਿੱਦਾਂ ਕਿ?
ਜਿੱਦਾਂ ਕਿ ਮੈਂ ਪਿੰਡਾਂ 'ਚ ਫੇਰੀ ਵੀ ਲਗਾਈ ਹੈ, ਬੜੇ ਸਾਰੇ ਹੋਰ ਵੀ ਬੜੇ ਸਾਰੇ ਕੰਮ ਕੀਤੇ ਨੇ, ਦਿਹਾੜੀਆਂ ਵੀ ਕੀਤੀਆਂ ਲੋਕਾਂ ਨਾਲ ਜਾ ਕੇ।
ਹੂੰ ਹੂੰ ਹੂੰ
ਅਤੇ ਉਹ ਚੀਜ਼ ਨੇ ਬਹੁਤ ਜ਼ਿਆਦਾ ਮੇਰਾ ਦਿਮਾਗ ਖਰਾਬ ਕੀਤਾ ਕਿ ਯਾਰ ਇੰਨੇ ਲੋਕ ਜਾਣਨ ਦੇ ਬਾਵਜੂਦ ਵੀ ਮੈਂ ਫਿਰ ਉਸੇ ਜਗ੍ਹਾ 'ਤੇ ਹਾਂ।
ਫਿਰ ਜਦੋਂ ਤੁਸੀਂ ਗਲੀ ਗਲੀ ਦੇ ਵਿੱਚ ਕੱਪੜੇ ਵੇਚਣ ਜਾਂਦੇ ਸੀ ਜਾਂ ਬੈੱਡ ਸ਼ੀਟਸ ਵੇਚਣ ਜਾਂਦੇ ਸੀ, ਉਦੋਂ ਪਛਾਣਦੇ ਆ?
ਹਾਂਜੀ, ਬੜੇ ਸਾਰੇ ਲੋਕ ਮੈਨੂੰ ਮਤਲਬ ਪਹਿਚਾਣ ਲੈਂਦੇ। ਹਾਂਜੀ ਬਿਲਕੁਲ ਯਾਰ, ਤੈਨੂੰ ਉੱਥੇ ਦੇਖਿਆ ਸੀ।
ਹੂੰ
ਅਤੇ ਉਦੋਂ ਮਨ ਖੁਸ਼ ਵੀ ਹੁੰਦਾ ਹੈ ਅਤੇ ਦੁਖੀ ਵੀ ਹੁੰਦਾ ਹੈ।
ਕਿ ਮੈਨੂੰ ਲੋਕ ਕਿਹੜੀ ਕਲਾ ਤੋਂ ਜਾਣਦੇ ਤੇ ਮੈਂ ਕਰ ਕੀ ਰਿਹਾ।
ਹਾਂ ਬਿਲਕੁਲ ਬਿਲਕੁਲ। ਉਹ ਫਿਰ ਕਈ ਵਾਰ ਇੱਦਾਂ ਹੀ ਪਿੰਡਾਂ 'ਚ ਜਦੋਂ ਜਾਂਦੇ ਹਾਂ ਅਸੀਂ ਤਾਂ ਫੋਟੋਆਂ ਵੀ ਖਿਚਾਉਣ ਲੱਗ ਜਾਂਦੇ ਹੈ ਕਿ ਯਾਰ, ਫਿਰ ਉੱਥੇ ਆਪਾਂ ਇੱਕੋ ਹੀ ਗੱਲ ਕਹਿੰਦੇ ਕਿ ਉਹ ਰਜ਼ਾ ਹੈ ਮਾਲਕ ਦੀ, ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ।
ਅੱਛਾ। ਹੂੰ
ਕਿਉਂਕਿ ਹਾਂਜੀ
ਅੱਛਾ, ਇਹ ਇਹ ਤਾਂ ਸਮਾਂ ਹੋ ਗਿਆ ਹਨਾ ਵੀ ਤੁਸੀਂ ਦੱਸਿਆ, ਚਲੋ ਖੁਸ਼ੀ ਤਾਂ ਹੁੰਦੀ ਜਦੋਂ ਫੋਟੋ ਕਰਾਉਂਦਾ ਬੰਦਾ ਜਾਂ ਪਹਿਚਾਣਦਾ। ਇਹ ਤਾਂ ਉਹ ਆ ਕਿ ਕਲਾ ਕੁਛ ਹੋਰ ਹੈ, ਕਰਨਾ ਕੁਛ ਹੋਰ ਪੈ ਪੈ ਰਿਹਾ, ਇਸ ਕਰਕੇ ਤੁਸੀਂ ਟੁੱਟ ਵੀ ਰਹੇ ਹੋ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਸਭ ਤੋਂ ਜ਼ਿਆਦਾ ਖੁਸ਼ ਰਾਹੁਲ ਕਦੋਂ ਹੋਇਆ ਸੀ?
ਖੁਸ਼ ਮੈਂ ਸਭ ਤੋਂ ਜ਼ਿਆਦਾ ਉਦੋਂ ਹੋਇਆ ਹਾਂ ਕਿ ਜਿੱਦਣ ਮੈਨੂੰ ਫਾਈਨਲ 'ਚ ਜਗ੍ਹਾ ਮਿਲੀ ਉੱਥੇ। ਮੈਨੂੰ ਉਮੀਦ ਨਹੀਂ ਹੈਗੀ ਸੀ ਕਿ ਮੈਨੂੰ ਫਾਈਨਲ 'ਚ ਲੈ ਕੇ ਜਾਣਗੇ।
ਅੱਛਾ। ਉਮੀਦ ਕਿਉਂ ਨਹੀਂ ਸੀ?
ਉਮੀਦ ਇੱਦਾਂ ਸੀ ਕਿਉਂਕਿ ਜੋ ਮੈਂ ਦੇਖ ਰਿਹਾ ਸੀ ਉੱਥੇ ਨਾ, ਉੱਥੇ ਮਤਲਬ ਇੱਦਾਂ ਸੀ ਵੀ ਦਿਖਾਉਂਦੇ ਤੁਹਾਨੂੰ ਕੁਛ ਹੋ ਰਿਹਾ ਔਰ ਕਰਦੇ ਕੁਛ ਹੋਰ ਰਿਹਾ, ਹੈ ਨਾ।
ਹੂੰ ਹੂੰ ਹੂੰ
ਮੈਨੂੰ ਇਹ ਸੀ, ਮੈਂ ਕਿਹਾ ਨਹੀਂ ਮੇਰੇ ਨਾਲ ਕੋਈ ਗੜਬੜ ਹੋਏਗੀ ਸਟੇਜ 'ਤੇ।
ਅੱਛਾ।
ਹਾਂਜੀ, ਪਰ ਜਦੋਂ ਮੇਰਾ ਨਾਂ ਅਨਾਊਂਸ ਕੀਤਾ ਮੈਨੂੰ ਬਹੁਤ ਖੁਸ਼ੀ ਹੋਈ।
ਪੇਰੈਂਟਸ ਨੂੰ ਤਾਂ ਹੋਰ ਹੋਈ ਹੋਣੀ ਨਾ।
ਹਾਂ, ਮੇਰੇ ਮੰਮਾ ਡੈਡੀ ਨੂੰ ਵੀ ਉਹਨਾਂ ਨੇ ਬਹੁਤ ਮੇਰੇ।
ਉਸ ਸ਼ੋਅ ਤੋਂ ਕੁਝ ਮਿਲਿਆ ਤੁਹਾਨੂੰ?
ਨਹੀਂ ਮਿਲਿਆ, ਕੁਛ ਵੀ ਨਹੀਂ ਹੈ ਜੀ, ਕੁਛ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ, ਕੰਮ ਵੀ ਨਹੀਂ ਮਿਲਿਆ ਉੱਥੇ।
ਅੱਛਾ। ਕੰਮ ਵੀ ਨਹੀਂ ਮਿਲਿਆ।
ਉਹ ਸਾਨੂੰ ਉਹਨਾਂ ਨੇ ਸਾਡੇ ਨਾਲ ਐਗਰੀਮੈਂਟ ਵੀ ਕੀਤਾ ਸੀ ਉਸ ਟਾਈਮ 'ਤੇ, ਹੁਣ ਤਾਂ ਚਲੋ ਐਗਰੀਮੈਂਟ ਖਤਮ ਵੀ ਹੋ ਗਿਆ, ਬਹੁਤ ਸਾਲ ਹੋ ਗਏ।
ਹੂੰ
ਵੀ ਤੁਹਾਨੂੰ ਅਸੀਂ ਸ਼ੋਜ਼ ਦੇਵਾਂਗੇ, ਤੁਹਾਨੂੰ ਅਸੀਂ ਫਲਾਨੀ ਜਗ੍ਹਾ ਲੈ ਕੇ ਜਾਵਾਂਗੇ, ਢਿਮਕੀ ਜਗ੍ਹਾ ਲੈ ਕੇ ਜਾਵਾਂਗੇ, ਬਾਹਰਲੇ ਸ਼ੋਅ ਲਗਾਵਾਂਗੇ ਤੁਹਾਡੇ।
ਨਹੀਂ ਹੋਇਆ।
ਅਤੇ ਕਿਸੇ ਨੇ ਨਹੀਂ ਪੁੱਛਿਆ। ਸ਼ੋਅ ਖਤਮ ਹੋਇਆ, ਤੂੰ ਕੌਣ ਅਤੇ ਮੈਂ ਕੌਣ, ਪੰਜਾਬੀ 'ਚ ਆਪਾਂ ਸਾਰੇ ਜਾਣਦੇ ਹੀ ਹਾਂ, ਇੱਦਾਂ ਹੋਇਆ ਜੀ, ਕੋਈ ਨਹੀਂ ਪੁੱਛਦਾ ਮੁੜ ਕੇ।
ਬਹੁਤ ਸਾਰੇ ਆਰਟਿਸਟ ਨਾਲ ਕੰਮ ਕਰਨ ਤੋਂ ਬਾਅਦ ਵੀ ਨਹੀਂ ਕੁਝ ਹਾਸਿਲ ਹੋਇਆ।
ਹਾਂਜੀ, ਨਾ ਬਿਲਕੁਲ।
ਪਰ ਤੁਹਾਡੀ ਕਲਾ ਨੂੰ ਸਲਾਮ ਹੈ, ਤੁਹਾਡੀ ਕਲਾ ਬਹੁਤ ਸੋਹਣੀ ਹੈ ਤੇ ਤੁਹਾਡੀ ਆਵਾਜ਼ ਬਹੁਤ ਸੋਹਣੀ, ਤੁਹਾਡਾ ਗਲਾ ਸਾਫ਼ ਹੈ, ਸੂਫੀਆਨਾ ਟੱਚ ਬਹੁਤ ਸੋਹਣਾ ਹੈ ਔਰ ਬਹੁਤ ਸੋਹਣਾ ਤੁਸੀਂ ਗਾਉਂਦੇ ਹੋ।
Thank you, thank you.
ਤੇ ਜਾਂਦੇ ਜਾਂਦੇ ਕੁਝ ਮੈਸੇਜ ਤੁਸੀਂ ਦੇਣਾ ਚਾਹੋ ਤਾਂ ਜ਼ਰੂਰ।
ਮੈਸੇਜ ਮੇਰਾ ਫਿਰ ਤੋਂ ਉਹੀ ਗੱਲ ਹੈ ਕਿ ਯਾਰ ਸਾਨੂੰ ਕੰਮ ਦੀ ਲੋੜ ਹੈ। ਸੁਰੀਲੇ ਲੋਕਾਂ ਨੂੰ, ਜਿਹੜੇ ਅੱਜ ਦੇ ਟਾਈਮ 'ਚ ਬਹੁਤ ਸਾਰੇ ਭਰਾ ਸਾਡੇ ਬੈਠੇ ਨੇ ਪਿੱਛੇ, ਠੀਕ ਹੈ, ਉਹਨਾਂ ਨੂੰ ਕੋਈ ਪੈਸੇ ਵੀ ਨਹੀਂ ਭਰਦਾ। ਜੋ ਆਪਣੀ ਪੇਮੈਂਟ ਦੱਸਦੇ ਨੇ ਅਤੇ ਉਹਨਾਂ ਨੂੰ ਪੈ ਪੈਸੇ ਕੋਈ ਇੱਕੀ ਸੌ ਇਕੱਤੀ ਸੌ ਕਹਿ ਰਹੇ, ਯਾਰ ਇਹ ਪੇਮੈਂਟ ਹੈ? ਇਹ ਉਹਨਾਂ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਰਟਿਸਟ ਆਰਟਿਸਟ ਹੀ ਹੁੰਦਾ ਆ, ਔਰ ਜਿਹੜਾ ਜਿਹਨਾਂ ਨੂੰ ਗਾਉਣ ਦਾ ਪਤਾ ਹੈ ਉਹਨਾਂ ਨੂੰ ਤਾਂ ਕਮ ਸੇ ਕਮ ਉਹਨਾਂ ਦਾ ਜੋ ਬਣਦਾ ਉਹ ਤਾਂ ਦਿਓ ਨਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੁਰੀਲੇ ਆਰਟਿਸਟਾਂ ਨੂੰ ਅੱਗੇ ਲੈ ਕੇ ਆਓ ਔਰ ਉਹਨਾਂ ਦੀ ਜੋ ਬਣਦੀ ਪੇਮੈਂਟ ਹੈ ਅੱਛੇ ਤਰੀਕੇ ਨਾਲ ਉਹ ਦਿਓ। ਇਕੱਤੀ ਸੌ ਇੱਕੀ ਸੌ ਵਾਲੀਆਂ ਗੱਲਾਂ ਭੁੱਲ ਜਾਓ, ਬਹੁਤ ਸਮਾਂ ਵੀਹ ਪੱਚੀ ਸਾਲ ਪਹਿਲਾਂ ਇੱਦਾਂ ਹੁੰਦਾ ਸੀ, ਪਰ ਹੁਣ ਤਾਂ ਲੋਕ ਵਾਕਿਆ ਜਿਹੜੇ ਇਕੱਤੀ ਸੌ ਇੱਕੀ ਸੌ ਵਾਲੇ ਨੇ ਉਹ ਪੰਜਾਹ ਪੰਜਾਹ ਹਜ਼ਾਰ ਰੁਪਏ ਲੈਂਦੇ ਹੈ।
ਤੁਹਾਨੂੰ ਇਕੱਤੀ ਸੌ ਇੱਕੀ ਸੌ ਪੇਮੈਂਟ ਦਿੰਦੇ ਹੋਣੇ, ਹੈ ਨਾ?
ਹਾਂਜੀ ਹਾਂਜੀ, ਦਸ ਬਾਰਾਂ ਜਣੇ ਨਾਲ ਹੁੰਦੇ ਆ ਅਤੇ ਉਹ ਬੜਾ ਮੁਸ਼ਕਿਲ ਕੰਮ ਹੈ, ਬੜਾ ਮੁਸ਼ਕਿਲ।
ਕਿੱਥੇ ਕਰ ਲੈਣਗੇ? ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਰਾਹੁਲ, ਤੁਸੀਂ ਸਮਾਂ ਦਿੱਤਾ ਔਰ ਆਪਣੀਆਂ ਆਪਣੀਆਂ ਗੱਲਾਂ ਦੱਸੀਆਂ, ਆਪਣੀ ਕਹਾਣੀ ਦੱਸੀ ਔਰ ਬਹੁਤ ਸੁਰੀਲੇ ਗਾਇਕ ਹੋ ਤੁਸੀਂ।
Thank you ma'am, thank you, ਮਿਹਰਬਾਨੀ, ਸ਼ੁਕਰੀਆ, ਮਿਹਰਬਾਨੀ, ਸ਼ੁਕਰੀਆ। ਤੁਸੀਂ ਮੈਨੂੰ ਯਾਦ ਕੀਤਾ, ਮੈਨੂੰ ਇਸ ਕਾਬਲ ਸਮਝਿਆ, ਤੁਹਾਡੀ ਬਹੁਤ ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਨੇ ਰਾਹੁਲ ਰੁਸਤਮ ਜੀ, ਜਿਨ੍ਹਾਂ ਦੀ ਆਵਾਜ਼ ਬਹੁਤ ਪਿਆਰੀ ਹੈ, ਬਾਕਮਾਲ ਗਾ ਲੈਂਦੇ ਨੇ ਔਰ ਤੁਸੀਂ ਦੇਖਿਆ ਬਹੁਤ ਸੁਰੀਲੇ ਵੀ ਨੇ। ਸੋ ਉਹਨਾਂ ਦੀ ਕਲਾ ਕੁਝ ਹੋਰ ਹੈ, ਫਿਲਹਾਲ ਉਹਨਾਂ ਨੂੰ ਕਰਨਾ ਕੁਝ ਹੋਰ ਪੈ ਰਿਹਾ, ਪਰ ਇਹ ਮਨ ਦੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਦੀ ਕਲਾ ਨੂੰ ਜਿਹੜਾ ਹੈ ਉਹ ਜ਼ਿਆਦਾ ਤਵੱਜੋ ਦਿੱਤੀ ਜਾਣੀ ਚਾਹੀਦੀ ਹੈ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਅਸਲ ਟੈਲੈਂਟ ਨੂੰ ਲੋਕ ਜ਼ਿਆਦਾ ਪ੍ਰਮੋਟ ਕਰਨਗੇ, ਅਸਲ ਟੈਲੈਂਟ ਨੂੰ ਲੋਕ ਜਲਦ ਪਹਿਚਾਨਣਗੇ ਤੇ ਇਹਨਾਂ ਦਾ ਸਾਥ ਦੇਣਗੇ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।